ਤੁਹਾਡੇ ਲਈ ਇੱਕ ਨਿਵੇਕਲੀ ਚੀਜ਼ ਅਸੀਂ ਅੱਜ ਪੇਸ਼ਕਸ਼ ਆਪਣੇ ਮੀਡੀਆ ਦੇ ਉੱਤੇ, ਆਪਣੇ ਚੈਨਲ ਰੇਡੀਓ ਸਾਡੇ ਲਈ ਦੇ ਉੱਤੇ ਕਰ ਰਹੇ ਹਾਂ ਜੀ।
ਮੂੰਹ ਅੱਡੋ ਵੀਰੇ ਇਦਾਂ, ਇੱਕ ਹੋਰ ਜੀ, ਹੋਰ ਅੱਡੋ। ਪਰਮ ਮੈਂ ਇੱਥੇ ਹੀ ਲੋਕ ਕਰਤਾ ਮੂੰਹ, ਇੱਥੇ ਹੀ ਲੋਕ ਹੈ। ਜਿੰਨਾ ਇਹਨੂੰ ਮੀਚਣ ਦਾ ਯਤਨ ਕਰੋਗੇ ਹੋਰ ਟਾਈਟ ਇੱਥੇ ਹੀ ਹੋ ਰਿਹਾ, ਇੱਥੇ ਹੀ ਰੁਕੂਗਾ। ਲੋ ਜੀ, ਮੂੰਹ ਨਹੀਂ ਬੰਦ ਕਰ ਸਕਦੇ।
ਤੁਸੀਂ ਮਾਰਾ ਸਾਡਾ ਬੰਦਾ ਨਾ ਮਾਰ ਦਿਓ।
<laughs> ਇੱਕੋ ਚੁਟਕੀ ਮਾਰੂੰਗਾ, ਖੁੱਲ ਗਿਆ ਲੋਕ। ਕੀ ਹੋਇਆ?
ਜਕੜ ਹੋ ਗਿਆ ਵੀ ਜਿੱਦਾਂ ਜਵਾੜਾ ਜਕੜ ਹੋ ਗਿਆ।
ਮਾਈ ਸਾਹਿਬ, ਇਹ ਇਹ ਕੀ ਤੁਸੀਂ ਕੋਈ ਜਾਦੂ ਟੂਣਾ ਕਰ ਦਿੰਦੇ ਹੋ ਬੰਦੇ ਤੇ, ਡਰ ਪਾ ਦਿੰਦੇ ਹੋ ਬੰਦੇ ਤੇ, ਕਰਦੇ ਕੀ ਹੋ ਕਿ ਬੰਦਾ ਤੁਹਾਡੇ ਵੱਸ ਚ ਆ ਜਾਂਦਾ? ਕੋਈ ਗੈਬੀ ਸ਼ਕਤੀ ਹੈ ਤੁਹਾਡੇ ਚ?
ਜਾਂ ਹਿਪਨੋਥੈਰੇਪੀ ਜਿਹੜੀ ਹੈ, ਉਹਦੇ ਤਹਿਤ ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ, ਬਾਡੀ ਨੂੰ ਰਿਲੈਕਸ ਰੱਖ ਸਕਦੇ ਹਾਂ, ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ। ਤਾਂ ਇੱਕ ਪ੍ਰੋਪਰ ਸਾਇੰਸ। ਇਹਦੀਆਂ ਬਾਈ ਦੀਆਂ ਜਦੋਂ ਅੱਖਾਂ ਲੌਕ ਕਰਤੀਆਂ ਤਾਂ ਲੌਕ ਨੇ, ਲਓ ਬਿਲਕੁਲ ਲੌਕ ਨੇ। ਤੁਸੀਂ ਖੋਲਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋਣਗੀਆਂ, ਹੋਰ ਟਾਈਟ।
ਨਹੀਂ, ਹੁਣ ਖੁੱਲਣਗੀ ਨਹੀਂ ਅੱਖਾਂ?
ਨਹੀਂ, ਅੱਖਾਂ ਨਹੀਂ ਖੋਲਣਗੀਆਂ। ਜਿੰਨੀ ਕੋਸ਼ਿਸ਼ ਕਰੂ ਹੋਰ ਟਾਈਟ ਹੋ ਰਹੀਆਂ ਨੇ।
ਤੁਸੀਂ ਪੁੱਛੋ
ਇਹ ਬੋਲ ਕੇ ਦੱਸ ਸਕਦਾ ਵੀਰ, ਬੋਲ ਕੇ ਦੱਸ ਸਕਦਾ। ਹਾਂਜੀ ਵੀਰੇ, ਕਿਵੇਂ ਹੈ? ਹੁਣ ਅੱਖਾਂ ਖੋਲਣ ਦੀ ਕੋਸ਼ਿਸ਼ ਹੁਣ ਨਹੀਂ ਕਰਨੀ, ਹੁਣ ਦੱਸੋ ਪਹਿਲਾਂ।
ਅਮ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਖੁੱਲ੍ਹਦੀਆਂ ਨਹੀਂ।
ਹਾਂ, ਖੁੱਲਦੀਆਂ ਨਹੀਂ। ਹੁਣ ਮੈਂ ਪੂਰਾ ਮੂੰਹ ਬੰਦ ਕਰਤਾ ਜੀ ਦਾ। ਲਓ, ਮੂੰਹ ਵੀ ਨਹੀਂ, ਬੁੱਲ ਇੱਕ ਦੂਜੇ ਤੋਂ ਦੂਰ ਨਹੀਂ ਹੋਣਗੇ, ਬੋਲਿਆ ਨਹੀਂ ਜਾਊਗਾ। ਜਿੰਨੀ ਬੋਲਣ ਦੀ ਕੋਸ਼ਿਸ਼ ਕਰੂ ਹੋਰ ਟਾਈਟ ਹੁੰਦਾ ਜਾਊਗਾ ਮੂੰਹ। ਤੁਸੀਂ ਬੁਲਾ ਕੇ ਦਿਖਾਓ ਜੀ ਹੁਣ ਲਾਡੀ ਸਿੰਘ, ਜਿੰਨਾ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋ ਜਾਊ।
ਵੀਰੇ, ਕੁਝ ਬੋਲ ਹੋ ਰਿਹਾ ਤੁਹਾਡੇ ਤੋਂ? ਕੁਝ ਕਹਿ ਸਕ ਰਹੇ ਹੋ? ਮੈਨੂੰ ਸੁਣ ਪਾ ਰਹੇ ਹੋ ਤੁਸੀਂ? ਕੋਈ ਗੱਲ ਕਰ ਕੁਝ ਬੋਲੋਗੇ?
ਸੁਣ ਪਾ ਰਿਹਾ, ਬੋਲਿਆ ਨਹੀਂ ਜਾਊਗਾ।
ਚਾਹ ਪਿਲਾਵਾਂ ਤੁਹਾਨੂੰ ਥੋੜੀ ਜੀ?
ਜਿੰਨੀ ਜਿੰਨੀ ਕੋਸ਼ਿਸ਼ ਕਰੂ ਉਨਾ ਹੀ ਭੁੱਲੂ,
ਥੰਬਸ ਅਪ ਲੈ ਕੇ ਆਵਾਂ ਪਟਿਆਲੇ ਵਾਲਾ?
ਕੋਸ਼ਿਸ਼ ਕਰਦਾ ਸੀ ਪਰ
ਬੋਲਿਆ ਨਹੀਂ।
ਹੋ ਨਹੀਂ ਸੀ ਰਿਹਾ।
ਹੁੰਦਾ।
ਇਹਦੀ ਪੂਰੀ ਬਾਡੀ ਵੀਰ ਦੀ ਬਿਲਕੁਲ ਸਟੀਲ ਰੋਡ ਬਣ ਚੁੱਕੀ ਹੈ, ਬਿਲਕੁਲ ਟਾਈਟ ਹੈ, ਦੇਖ ਲਓ। ਹੁਣ ਮੈਂ ਇਹਦੇ ਸਬਕੌਂਸ਼ੀਅਸ ਮਾਈਂਡ ਨੂੰ ਕਹਿਤਾ ਪੂਰੀ ਬਾਡੀ, ਤੁਸੀਂ ਮੇਰੇ ਨਾਲ ਆਇਓ, ਇਹਦੀ ਪੂਰੀ ਬਾਡੀ ਬਾਈ ਦੀ ਸਟੀਲ ਰੋਡ ਬਣ ਚੁੱਕੀ ਹੈ। ਇੱਕ ਦੋ ਤਿੰਨ ਚਾਰ ਪੰਜ, ਲੈ ਬਿਲਕੁਲ ਟਾਈਟ ਹੈ। ਇਹ ਬਾਈ ਦੀ ਬਾਡੀ ਹੁਣ ਹਲਕਾ ਜਿਹਾ ਵਜਨ ਦੇਉ, ਪਹਿਲਾਂ ਨਾਲੋਂ ਚਾਰ ਗੁਣਾ ਟਾਈਟ ਹੋ ਜੂਗੀ। ਆਹ ਫੜਿਓ, ਆਹ ਹੋਰ ਟਾਈਟ ਹੋ ਜੂਗੀ।
ਭਾਈ ਸਾਹਿਬ, ਕੁਝ ਹੋਣਾ ਚਾਹੀਦਾ, ਧਿਆਨ ਰੱਖਿਓ।
ਇੱਕ ਮਿੰਟ, ਬਿਲਕੁਲ ਟਾਈਟ। ਮੈਂ ਸਬਕੌਂਸ਼ੀਅਸ ਮਾਈਂਡ ਨੂੰ ਕਹਿ ਰਿਹਾ ਕਿ ਇਹ ਪੂਰੀ ਬਾਡੀ ਇੱਥੇ ਰਹੂਗੀ, ਰੋਡ ਬਿਲਕੁਲ ਲੌਕ ਹੋ ਚੁੱਕਿਆ, ਬਿਲਕੁਲ ਲੌਕ। ਹਲਕਾ ਜਿਹਾ ਵਜਨ ਦੇਵਾਂਗੇ, ਹੋਰ ਟਾਈਟ ਹੋ ਗਈ ਬਾਡੀ। ਲਿਆਓ। ਔਰ ਜਿਹਨੇ ਟ੍ਰੇਨਿੰਗ ਲੈਣੀ ਹੈ, ਟ੍ਰੇਨਿੰਗ ਉਹੀ ਲੈਣ ਜਿਹੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਕਰਕੇ ਲੋਕਾਂ ਦਾ ਫਾਇਦਾ ਕਰਨਾ ਚਾਹੁੰਦੇ ਨੇ, ਜਿਨ੍ਹਾਂ ਕੋਲ ਟਾਈਮ ਹੈ। ਦੂਜੀ ਗੱਲ ਵੀਰ ਜੀ ਇਹ ਹੈ ਲਾਡੀ ਸਿੰਘ ਜੀ ਕਿ ਇੱਕ ਅਸੀਂ ਪਰਿਵਾਰਕ ਕੋਰਸ ਸ਼ੁਰੂ ਕਰ ਰਹੇ ਹਾਂ। ਮੈਂਟਲ ਹੈਲਥ ਦੇ ਉੱਤੇ ਬਹੁਤ ਵੱਡੀ ਲੋੜ ਹੈ ਕੰਮ ਕਰਨ ਦੀ। ਪਰਿਵਾਰਕ ਕੋਰਸ ਇਹ ਹੈ ਕਿ ਪੂਰੇ ਪਰਿਵਾਰ ਨੂੰ ਸੱਦਦੇ ਹਾਂ ਕਿ ਲੈਂਗੁਏਜ ਕੀ ਬੋਲਣੀ ਹੈ, ਉਹਨਾਂ ਨੂੰ ਐਕਸਰਸਾਈਜ਼ ਦੀ ਕਿਹੜੀ ਲੋੜ ਹੈ।
ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੱਥ ਬੰਨ੍ਹ ਕੇ ਸਾਰੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਇੱਕ ਤਾਂ ਸਾਡੀ ਇਹ ਵੀਡੀਓ ਜਿਹੜੀ ਸਾਰੇ ਪਾਸੇ ਭੇਜਣ, ਕਿਉਂ?
ਜੀ, ਸ਼ੇਅਰ ਕਰੋ
ਕਿਉਂਕਿ ਉਹਦਾ ਕਾਰਨ ਹੈ ਕਿ Punjab ਦੇ ਵਿੱਚ ਇਹੀ ਚੀਜ਼ਾਂ ਦਿਖਾ ਦਿਖਾ ਕੇ ਸਾਡੇ ਭੈਣ ਭਰਾਵਾਂ ਦੇ ਧਰਮ ਬਦਲੇ ਜਾ ਰਹੇ ਆ।
ਜੀ।
ਇਕੱਲੇ ਸਿੱਖਾਂ ਦੇ ਨਹੀਂ ਵੀਰ ਜੀ, ਹਿੰਦੂ ਵੀ ਬਹੁਤ ਵੱਡੇ ਪੱਧਰ ਤੇ ਚੇਂਜ ਹੋ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ। ਥੋੜੇ ਦਿਨ ਪਹਿਲਾਂ ਸਾਡੇ ਹੈਮਿਲਟਨ ਸਟੂਡੀਓ ਦੇ ਵਿੱਚ ਪੰਥ ਦੀ ਬਹੁਤ ਹੀ ਮਹਾਨ ਸ਼ਖਸੀਅਤ, ਜਿਨ੍ਹਾਂ ਨੂੰ ਪੰਥ ਦਾ ਬਹੁਤ ਦਰਦ ਹੈ, ਸਰਦਾਰ Harjinder Singh Majhi ਸਾਹਿਬ ਵੱਡੇ ਪੱਧਰ ਤੇ Punjab ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਉਹ ਅੱਜ ਕੱਲ੍ਹ New Zealand ਦੀ ਫੇਰੀ ਤੇ ਤਕਰੀਬਨ ਡੇਢ ਦੋ ਮਹੀਨੇ ਲਈ ਪਹੁੰਚੇ ਪਏ ਨੇ ਤੇ ਅੱਜ ਦੇ ਦਿਨਾਂ ਦੇ ਵਿੱਚ auckland ਦੇ ਪਾਪਾਟੋਏ ਗੁਰੂ ਘਰ ਸਿੰਘ ਸਭਾ ਵਿਖੇ ਆਪਣੀ ਕਥਾ ਦੀਆਂ ਜਿਹੜੀਆਂ ਸੇਵਾਵਾਂ ਉਹ ਨਿਭਾ ਰਹੇ ਨੇ ਤੇ ਅੱਜ ਉਹ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਤੇ ਤੁਹਾਡੇ ਲਈ ਇੱਕ ਨਿਵੇਕਲੀ ਚੀਜ਼ ਅਸੀਂ ਅੱਜ ਪੇਸ਼ਕਸ਼ ਆਪਣੇ ਮੀਡੀਆ ਦੇ ਉੱਤੇ, ਆਪਣੇ ਚੈਨਲ ਰੇਡੀਓ ਸਾਡੇ ਲਈ ਦੇ ਉੱਤੇ ਕਰ ਰਹੇ ਹਾਂ ਜੀ। ਹਿਪਨੋਟਾਈਜ਼ ਕਿਵੇਂ ਕੀਤਾ ਜਾਂਦਾ, ਦਿਮਾਗ ਨੂੰ ਸੁੰਨ ਕਿਵੇਂ ਕੀਤਾ ਜਾਂਦਾ, ਦਿਮਾਗ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਬਿਠਾ ਦਿੱਤੀਆਂ ਜਾਂਦੀਆਂ ਕਿ ਬੰਦਾ ਜੋ ਸਾਹਮਣੇ ਵਾਲਾ ਕਹਿੰਦਾ ਉਹਦੇ ਨਾਲ ਜਿਹੜਾ ਅਟੈਚ ਹੁੰਦਾ ਉਹੀ ਬੰਦਾ ਉਹ ਕਰਦਾ ਹੈ। ਤੇ ਅੱਜ ਮਾਂਝੀ ਸਾਹਿਬ ਸਾਡੇ ਨਾਲ ਨੇ, ਉਹਨਾਂ ਤੋਂ ਇਸ ਦੇ ਬਾਬਤ ਪੂਰੀ ਜਾਣਕਾਰੀ ਆਪਾਂ ਲਵਾਂਗੇ। ਮਾਂਝੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਰੇਡੀਓ ਸਾਡੇ ਲਈ ਸਟੇਸ਼ਨ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਂਝੀ ਸਾਹਿਬ, ਇਹ ਕੀ ਤੁਸੀਂ ਕੋਈ ਜਾਦੂ ਟੂਣਾ ਕਰ ਦਿੰਦੇ ਹੋ ਬੰਦੇ ਤੇ, ਡਰ ਪਾ ਦਿੰਦੇ ਹੋ ਬੰਦੇ ਤੇ, ਕਰਦੇ ਕੀ ਹੋ ਕਿ ਬੰਦਾ ਤੁਹਾਡੇ ਵੱਸ ਚ ਆ ਜਾਂਦਾ? ਕੋਈ ਗੈਬੀ ਸ਼ਕਤੀ ਹੈ ਤੁਹਾਡੇ ਚ?
ਅ ਸਰਦਾਰ ਲਾਡੀ ਸਿੰਘ ਜੀ, ਬੇਨਤੀ ਇਹ ਹੈ ਕਿ ਮੈਂ ਚਾਹੁੰਦਾ ਜੇ ਤੁਸੀਂ ਇਜਾਜ਼ਤ ਦਿਓ ਪਹਿਲਾਂ ਆਪਾਂ ਕਰਕੇ ਥੋੜ੍ਹਾ ਜਿਹਾ ਦੇਖ ਲਈਏ, ਬਾਅਦ ਚ ਗੱਲ ਕਰ ਲਈਏ, ਕਿਉਂਕਿ ਲਾਈਵ 'ਚ ਹੀ ਚਲਦੇ 'ਚ ਹੀ ਕਰੋ।
ਜੀ। ਪਰ ਇਹ ਪਰ ਹੈ ਕੀ, ਕੀ ਮਕਸਦ ਕੀ ਹੈ ਤੁਹਾਡਾ ਕਰਨ ਦਾ?
ਮਕਸਦ ਬੜਾ ਸਾਫ਼ ਹੈ ਕਿ Punjab ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ Punjab ਦੀ ਧਰਤੀ ਦਾ ਚੱਪਾ ਚੱਪਾ ਸਾਡੇ ਮਹਾਨ ਸ਼ਹੀਦਾਂ ਦੇ ਖੂਨ ਨਾਲ ਰੰਗਿਆ ਹੋਇਆ, ਉਸ ਧਰਤੀ ਦੇ ਉੱਤੇ ਇਸੇ ਸਾਇੰਸ ਨੂੰ ਵਰਤ ਕੇ ਧਰਮ ਪਰਿਵਰਤਨ ਦੀ ਬਹੁਤ ਵੱਡੀ ਲਹਿਰ ਚੱਲ ਰਹੀ ਹੈ।
ਜੀ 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 ਜੀ
ਉਹਦੇ ਮੁਕਾਬਲੇ ਤੇ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਹਿੰਮਤ ਦਿੱਤੀ, ਜ਼ੁਰਤ ਦਿੱਤੀ ਕਿ ਅਸੀਂ ਹੁਣ ਗਰਾਊਂਡ ਦੇ ਉੱਤੇ ਆਪਣੇ ਬੰਦੇ ਹੋਰ ਟੀਮ ਖੜੀ ਕਰ ਰਹੇ ਹਾਂ।
ਜੀ
ਹਰ ਬਲਾਕ ਦੇ ਵਿੱਚ ਅਸੀਂ ਪੰਜ ਪੰਜ ਬੰਦੇ ਖੜੇ ਕਰ ਦੇਣੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਇਹ ਸਾਇੰਸ ਨੂੰ ਲੋਕਾਂ ਦੇ ਬੈਨੀਫਿਟ ਲਈ ਵਰਤਣਗੇ ਅਤੇ ਇਹ ਦਾਅਵਾ ਨਹੀਂ ਕਰਨਗੇ ਕਿ ਇਹ ਕੋਈ ਦੈਵੀ ਸ਼ਕਤੀ ਹੈਗੀ ਆ।
ਜੀ ਜੀ
ਤਾਂ ਇਹ ਇੱਕ ਪ੍ਰੋਪਰ ਸਾਇੰਸ ਹੈ, ਵਰਲਡ ਵਾਈਡ ਚੱਲਦੀ ਹੈ ਤੇ ਸਾਡੇ ਸਿੱਖ ਸਮਾਜ ਨੂੰ ਇਸ ਦੀ ਸਮਝ ਘੱਟ ਹੋਣ ਕਰਕੇ ਤਾਂ ਕਰਕੇ ਗੁੰਮਰਾਹ ਹੋ ਕੇ ਵੀਰ ਜੀ ਮਾਝਾ ਦੁਆਬਾ ਬਹੁਤ ਵੱਡੇ ਪੱਧਰ ਤੇ ਹੁਣ ਮਾਲਵੇ 'ਚ ਵੀ ਸ਼ੁਰੂ ਹੋ ਗਿਆ।
ਜੀ
ਦੇਖੋ, ਧਰਮ ਪਰਿਵਰਤਨ ਬਹੁਤ ਹੋ ਰਿਹਾ। ਮੈਂ ਕਹਿੰਦਾ ਕੋਈ ਵੀ ਮਨੁੱਖ ਕਿਸੇ ਵੀ ਧਰਮ ਨੂੰ ਅਪਣਾ ਸਕਦਾ, ਛੱਡ ਸਕਦਾ, ਪਰ ਕਿਸੇ ਨੂੰ ਗੁੰਮਰਾਹ ਕਰਕੇ ਲੈ ਕੇ ਜਾਇਆ ਜਾ ਰਿਹਾ, ਉਹ ਸਾਡਾ ਮੇਨ ਮਕਸਦ ਹੈ।
ਜੀ।
ਇਹਦੇ ਤੋਂ ਇਲਾਵਾ ਇਸ ਹਿਪਨੋਥੈਰੇਪੀ ਦੀ, ਹਿਪਨੋਸਿਸ ਇੱਕ ਵੱਖਰੀ ਚੀਜ਼ ਹੈ, ਹਿਪਨੋਥੈਰੇਪੀ ਜਿਹੜੀ ਹੈ ਉਹਦੇ ਤਹਿਤ ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ, ਬਾਡੀ ਨੂੰ ਰਿਲੈਕਸ ਰੱਖ ਸਕਦੇ ਹਾਂ, ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ। ਤਾਂ ਇੱਕ ਪ੍ਰੋਪਰ ਸਾਇੰਸ ਹੈ ਜੀ।
ਕੁਝ ਹੋਰ ਤਾਂ ਨਹੀਂ ਕਰਾਉਣ ਲੱਗ ਜਾਓਗੇ ਧਰਮ ਦੀ ਆੜ ਦੇ ਵਿੱਚ ਕੋਈ ਪੈਸੇ ਕਮਾਉਣ ਦਾ? ਮਾਂਝੀ ਸਾਹਿਬ, ਤੁਹਾਡਾ ਕੋਈ ਮਕਸਦ ਜਾਂ ਇਦਾਂ ਦਾ ਕੋਈ ਕਰਾਮਾਤ ਤਾਂ ਨਹੀਂ ਕਰ ਦੋਗੇ ਸਾਡੇ ਬੰਦੇ ਹੀ ਕੱਲ ਨੂੰ ਅਸੀਂ ਖੋਹ ਦਈਏ ਆਪਣੇ ਹੱਥੋਂ ਜਿਹੜੇ ਸਾਡੇ ਨਾਲ ਅਟੈਚ ਨੇ, ਸਾਡੇ ਨਾਲ ਉੱਠਦੇ ਬੈਠਦੇ ਨੇ?
ਜੀ।
ਕੋਈ ਗੈਬੀ ਸ਼ਕਤੀ ਤਾਂ ਨਹੀਂ ਭਰ ਦੋਗੇ ਵੀ India ਚੋਂ ਟ੍ਰਿਗਰ ਗਮਾਇਆ ਤੇ New Zealand ਵਾਲੇ ਬੰਦੇ ਆਪਣੇ ਵੱਸ ਕਰ ਲਏ?
ਨਹੀਂ ਨਹੀਂ, ਇਦਾਂ ਦਾ ਵੀਰ ਜੀ ਕੁਝ ਹੋ ਹੀ ਨਹੀਂ ਸਕਦਾ। ਅਸਲ 'ਚ ਇਹ ਬਹੁਤ ਸਾਰੇ ਭੁਲੇਖੇ ਨੇ।
ਜੀ
ਅਸੀਂ ਇਹਦੇ 'ਚ ਪ੍ਰੋਪਰ ਜਦੋਂ ਸਿਲੇਬਸ ਬੰਦਿਆਂ ਨੂੰ ਸਮਝਾਉਂਦੇ ਆ, ਉਹਨਾਂ ਨੂੰ ਸਾਰਾ ਦੱਸ ਦਿੰਨੇ ਆ ਕਿ ਕੋਈ ਐਸੀ ਕੋਈ ਗੱਲ ਨਹੀਂ।
ਜੀ
ਤਾਂ ਮੈਂ ਕਹਿੰਦਾ ਜਿੱਥੋਂ ਪੈਸੇ ਦੀ ਗੱਲ ਹੈ, ਪੈਸੇ ਜਾਇਜ਼ ਤਰੀਕੇ ਨਾਲ ਵੀ ਕਮਾਏ ਜਾ ਸਕਦੇ ਨੇ।
ਜੀ ਜੀ
ਕਿਸੇ ਬੰਦੇ ਦਾ ਡਿਪਰੈਸ਼ਨ ਤੁਸੀਂ ਠੀਕ ਕਰਤਾ, ਉਹ ਕਿਤੇ ਵੀ ਇਲਾਜ ਕਰਾਉਂਦਾ, ਡਾਕਟਰਾਂ ਨੂੰ ਵੀ ਪੈਸੇ ਦਿੰਦਾ, ਉਹ ਉਸ ਰੂਪ 'ਚ ਪੈਸੇ ਲੈ ਲਓ।
ਜੀ ਜੀ
ਸਾਡੀ ਟੀਮ ਜਿਹੜੀ ਹੈ ਉਹ ਫ੍ਰੀ ਕੰਮ ਨਹੀਂ ਕਰੂਗੀ, ਉਹ ਵੀ ਪੈਸੇ ਲਊਗੀ, ਉਹਨਾਂ ਨੇ ਟਾਈਮ ਕੱਢਣਾ ਪੂਰਾ, ਪਰ ਉਹ ਪਖੰਡ ਫੈਲਾ ਕੇ ਪੈਸੇ ਨਹੀਂ ਲਊਗੀ।
ਜੀ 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 ਆਪਾਂ ਇੱਕ ਵਾਰੀ ਟ੍ਰੇਲਰ ਦਿਖਾਓ ਸਾਨੂੰ
ਇਹ ਇਹ ਸਾਡਾ ਹੈਗਾ ਜੀ। ਹਾਂਜੀ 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 ਆ ਤੁਹਾਡੇ ਬੰਦੇ ਅੱਜ ਮੈਨੂੰ ਮਿਲ ਗਏ, ਤੇ ਕਰੋ ਜੀ ਇਹਨਾਂ ਨੂੰ।
ਜੀ। ਇਹ ਪਰਮ ਇਹ ਪਰਮਵੀਰ ਸਿੰਘ ਹੈ ਜੀ।
ਆਇਓ ਵੀਰ ਜੀ, ਪਰਮਵੀਰ ਸਿੰਘ ਆਜੋ ਜੀ।
ਹਾਂਜੀ, ਆ ਜਾਓ ਸਰਦਾਰ ਸਾਹਿਬ, ਤੁਸੀਂ ਵੀ ਆ ਜਾਓ।
ਪਰਮ ਤੁਸੀਂ ਆਜੋ ਵੀਰੇ। ਹੁਣ ਇਹ ਆਪਣਾ ਵੀਰ ਹੈਗਾ, ਕੀ ਨਾਮ ਹੈ ਨਾ ਤੁਹਾਡਾ? ਨਾਮ ਕੀ ਬਾਈ? ਪਵਦੀਪ ਜੀ ਆਜੋ, ਤੁਸੀਂ ਵੀ ਆਜੋ ਵੀਰੇ। ਪਰਮ ਜੀ, ਪਵਦੀਪ। ਹੁਣ ਤੁਸੀਂ ਇਹਦੇ ਮਾੜਾ ਜਿਹਾ ਬਾਈ ਤੇ ਰੱਖਿਓ, ਇੱਕ ਲੰਬਾ ਸਾਹ ਲਓ, ਛੱਡ ਦਿਓ, ਅੱਖਾਂ ਬੰਦ ਕਰੋ। ਹੁਣ ਦੇਖੋ ਵੀਰ ਜੀ, ਇਹਦੀਆਂ ਬਾਈ ਦੀਆਂ ਜਦੋਂ ਅੱਖਾਂ ਲੌਕ ਕਰਤੀਆਂ ਤਾਂ ਲੌਕ ਨੇ, ਲਓ ਬਿਲਕੁਲ ਲੌਕ ਨੇ। ਤੁਸੀਂ ਖੋਲਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋਣਗੀਆਂ, ਹੋਰ ਟਾਈਟ।
ਨਹੀਂ, ਹੁਣ ਖੁੱਲਣਗੀ ਨਹੀਂ ਅੱਖਾਂ?
ਨਹੀਂ, ਅੱਖਾਂ ਨਹੀਂ ਖੋਲਣਗੀਆਂ, ਜਿੰਨੀ ਕੋਸ਼ਿਸ਼ ਕਰੋ ਹੋਰ ਟਾਈਟ ਹੋ ਰਹੀਆਂ ਨੇ।
ਤੁਸੀਂ ਪੁੱਛੋ
ਇਹ ਬੋਲ ਕੇ ਦੱਸ ਸਕਦਾ ਵੀਰ, ਬੋਲ ਕੇ ਦੱਸ ਸਕਦਾ। ਹਾਂਜੀ ਵੀਰੇ ਕਿਵੇਂ ਹੈ? ਹੁਣ ਅੱਖਾਂ ਖੋਲਣ ਦੀ ਕੋਸ਼ਿਸ਼ ਹੁਣ ਨਹੀਂ ਕਰਨੀ, ਹੁਣ ਦੱਸੋ ਪਹਿਲਾਂ।
ਅਮ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਖੁੱਲ੍ਹਦੀਆਂ ਨਹੀਂ।
ਹਾਂ, ਖੁੱਲਦੀਆਂ ਨਹੀਂ। ਤੇ ਹੁਣ ਅਗਲੀ ਗੱਲ ਕਰਦੀ ਹੈ, ਤੁਸੀਂ ਖੋਲਣ ਦੀ ਕੋਸ਼ਿਸ਼ ਕਰ ਰਹੇ ਹੋ, ਖੁੱਲ ਨਹੀਂ ਰਹੀਆਂ। ਹੁਣ ਮੈਂ ਪੂਰਾ ਮੂੰਹ ਬੰਦ ਕਰਤਾ ਜੀ ਦਾ। ਲਓ, ਮੂੰਹ ਵੀ ਨਹੀਂ, ਬੁੱਲ ਇੱਕ ਦੂਜੇ ਤੋਂ ਦੂਰ ਨਹੀਂ ਹੋਣਗੇ, ਬੋਲਿਆ ਨਹੀਂ ਜਾਊਗਾ। ਜਿੰਨੀ ਬੋਲਣ ਦੀ ਕੋਸ਼ਿਸ਼ ਕਰੂ ਹੋਰ ਟਾਈਟ ਹੁੰਦਾ ਜਾਊਗਾ ਮੂੰਹ। ਤੁਸੀਂ ਬੁਲਾ ਕੇ ਦਿਖਾਓ ਜੀ ਹੁਣ ਲਾਡੀ ਸਿੰਘ, ਜਿੰਨਾ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋ ਜਾਊ।
ਵੀਰੇ, ਕੁਝ ਬੋਲ ਹੋ ਰਿਹਾ ਤੁਹਾਡੇ ਤੋਂ? ਕੁਝ ਕਹਿ ਸਕ ਰਹੇ ਹੋ? ਮੈਨੂੰ ਸੁਣ ਪਾ ਰਹੇ ਹੋ ਤੁਸੀਂ? ਕੋਈ ਗੱਲ ਕਰ ਸਕਦੇ?
ਸੁਣ ਪਾ ਰਿਹਾ, ਬੋਲਿਆ ਨਹੀਂ ਜਾਊਗਾ।
ਕੁਝ ਬੋਲੋਗੇ? ਚਾਹ ਪਿਲਾਵਾਂ ਤੁਹਾਨੂੰ ਥੋੜੀ ਜੀ?
ਜਿੰਨੀ ਜਿੰਨੀ ਕੋਸ਼ਿਸ਼ ਕਰੂ ਉਨਾ ਹੀ ਭੁੱਲੂ,
ਥੰਬਸ ਅਪ ਲੈ ਕੇ ਆਵਾਂ ਪਟਿਆਲੇ ਵਾਲਾ?
ਬੋਲਿਆ ਨਹੀਂ ਜਾਊਗਾ।
ਕਚੋਰੀਆਂ ਖਾਣੀਆਂ ਤੁਸੀਂ?
ਸਾਰੀ ਸਮਝ ਹੈ, ਇਹ ਨਹੀਂ ਸਮਝ ਨਹੀਂ ਹੈ।
ਜੀ।
ਹੁਣ ਮੈਂ ਇੱਕੋ ਚੁਟਕੀ ਮਾਰੂੰਗਾ, ਇਹ ਵੀਰ ਦੀਆਂ ਅੱਖਾਂ ਵੀ ਖੁੱਲ ਜਾਣਗੀਆਂ ਤੇ ਮੂੰਹ ਵੀ ਖੁੱਲ ਜਾਊਗਾ। ਹੁਣ ਇਹਨਾਂ ਨੂੰ ਪੁੱਛੋ ਵੀ
ਅੱਛਾ, ਕੀ ਹੋ ਰਿਹਾ ਸੀਗਾ ਜਦੋਂ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਸੀ ਕਿ ਕਚੋਰੀਆਂ ਖਾਣੀਆਂ, ਥੰਬਸ ਅਪ ਪੀਣਾ ਹੈ, ਕੁਝ ਹੋਰ ਪਾਣੀ ਠੰਡਾ ਸੁਣ ਰਿਹਾ ਸੀ, ਤੇ ਬੋਲਣ ਦੀ ਕੀ ਸਮਰੱਥਾ ਨਿਕਲ ਗਈ ਸੀ?
ਹਾਂਜੀ ਹਾਂਜੀ ਹਾਂਜੀ। ਹੁੰਦਾ ਨਹੀਂ ਪਿਆ ਸੀ,
ਕੀ ਹੋ ਰਿਹਾ ਸੀ,
ਹਾਂਜੀ, ਨਹੀਂ ਅੰਦਰੋਂ ਮਨ ਨਹੀਂ ਸੀ ਕਰ ਰਿਹਾ ਬੋਲਣ ਦਾ ਕਿ ਜ਼ਬਾਨ ਖੁੱਲ ਨਹੀਂ ਸੀ ਰਹੀ ਤੁਹਾਡੀ?
ਹੁੰਦਾ ਨਹੀਂ ਪਿਆ ਸੀ। ਕੋਸ਼ਿਸ਼ ਕਰਦਾ ਸੀ ਪਰ
ਬੋਲਿਆ ਨਹੀਂ
ਹੋ ਨਹੀਂ ਸੀ ਰਿਹਾ।
ਹੁੰਦਾ ਨਹੀਂ ਸੀ।
ਓਕੇ
ਹਾਂ, ਕਿਉਂਕਿ ਇਹ ਸਬਕੌਂਸ਼ੀਅਸ ਮਾਈਂਡ ਤੱਕ ਮੈਂ ਇਹਨਾਂ ਦੀ ਆਵਾਜ਼ ਕਰ ਪਹੁੰਚ ਚੁੱਕੀ ਹੈ। ਪਹਿਲਾਂ ਪਹਿਲਾਂ ਮੈਂ ਇਹਨਾਂ ਦੀ ਪ੍ਰੋਗਰਾਮਿੰਗ ਕੀਤੀ ਹੈ ਬਹਿ ਕੇ, ਤਾਂ ਹੁਣ ਇਹ ਇਸ ਪੋਜੀਸ਼ਨ ਤੇ ਨੇ।
ਜੀ ਜੀ
ਹੁਣ ਜਿਵੇਂ ਉਹ ਵੀ
ਲਓ ਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਮਾਂਝੀ ਸਾਹਿਬ ਨੇ ਇੱਕ ਜਿਹੜੀ ਐਗਜ਼ਾਮਪਲ ਹੈ ਉਹ ਤੁਹਾਡੇ ਸਾਹਮਣੇ ਕਰਕੇ ਦਿਖਾਤੀ ਹੈ।
ਆਜੋ
Harjinder Singh Manjhi ਸਾਹਿਬ ਪਹੁੰਚੇ ਹੈ ਤੇ ਹਿਪਨੋਥੈਰੇਪੀ ਕਹਿੰਦੇ ਆਪਾਂ ਇਹਨੂੰ।
ਆਜੋ ਆਜੋ। ਤੇ ਵੀਰ ਜੀ ਇਹ ਇਹ ਹਿਪਨੋਟਾਈਜ਼ ਹੈ।
ਟਾਈ
ਹਿਪਨੋਥੈਰੇਪੀ ਤਾਂ ਇਹ ਹੈ ਕਿ ਪ੍ਰੋਬਲਮ ਕੀ ਹੈ ਉਸ ਹਿਸਾਬ ਨਾਲ ਉਹਨੂੰ ਐਕਸਰਸਾਈਜ਼ ਸਿਖਾਈ ਜਾਂਦੀ ਹੈ।
ਜੀ
ਤੇ ਲਾਡੀ ਸਿੰਘ ਵੀਰ ਜੀ, ਮੇਰੀ ਬੇਨਤੀ ਸੁਣਿਓ।
ਜੀ।
ਹੁਣ ਇੱਕ ਤੁਸੀਂ ਇਹ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ ਬੰਦੇ ਇੱਥੋਂ ਨੇ ਦੋਨੋਂ।
ਇਹ ਦੋਨੋਂ ਇੱਥੇ ਦੇ ਬੰਦੇ ਆ ਜੀ। ਆਹ ਮੁੰਡਾ ਤਾਂ ਬੋਰਨ ਹੈ ਸਾਡਾ ਇੱਥੇ ਦਾ।
ਹਾਂਜੀ, ਮੈਨੂੰ ਅੱਜ ਅੱਛਾ ਜੀ,
ਆਹ ਮੁੰਡਾ ਬੋਰਨ ਹੈ, ਇਹ ਮੁੰਡਾ ਕਾਫੀ ਸਾਲਾਂ ਤੋਂ ਇੱਥੇ ਰਹਿ ਰਿਹਾ ਤੇ ਤਕਰੀਬਨ ਕਾਫੀ ਬੰਦੇ ਨੂੰ ਵੀ ਜਾਣਦੇ ਪਰਮ ਨੂੰ।
ਇਹ ਮੈਨੂੰ ਅੱਜ ਫਸਟ ਟਾਈਮ ਹੀ ਮਿਲੇ ਨੇ ਜੀ।
ਬਿਲਕੁਲ।
ਹੈਂ, ਹੋ ਸਕਦਾ ਇਹਨਾਂ ਨੇ ਕਿਤੇ ਦੇਖਿਆ ਹੋਵੇ ਮੈਨੂੰ, ਪਰ ਮੈਂ ਨਹੀਂ ਜਾਣਦਾ ਇਹਨਾਂ ਨੂੰ।
ਨਹੀਂ, ਇਹਨਾਂ ਨੇ ਇਹਨਾਂ ਨੇ ਸ਼ਾਇਦ ਤੁਹਾਨੂੰ ਦੇਖਿਆ ਹੋ ਸਕਦਾ, ਉਹ ਵੀਰ ਨੇ ਤੁਹਾਨੂੰ ਕਦੀ ਨਹੀਂ ਦੇਖਿਆ, ਮੈਂ ਸ਼ੋਰ ਹਾਂ।
ਤੇ ਕਿਉਂਕਿ ਹੁੰਦਾ ਕੀ ਆ ਜੀ, ਜੀ ਦੇਖਿਆ,
ਪਰਮ ਨੇ ਸ਼ਾਇਦ ਤੁਹਾਨੂੰ ਦੇਖਿਆ ਹੋਵੇਗਾ।
ਵੀਡੀਓ 'ਚ।
ਵੀਡੀਓ ਦੇਖੀ ਹੈ ਇਹਨਾਂ ਨੇ।
ਜੀ ਜੀ
ਤੇ ਮਤਲਬ ਕੀ ਹੈ ਕਿ ਹੁਣ ਇਹ ਵੀਰਾਂ ਦੇ ਦਸਤਾਰਾਂ ਨੇ, ਉਹ ਬੰਦੇ ਨਾ ਫਿਰ ਕਈ ਕਹਿਣ ਲੱਗ ਜਾਂਦੇ ਇਹ ਜੀ ਆਪਣੇ ਬੰਦਿਆਂ ਤੇ ਹੋ ਰਿਹਾ ਜੀ, ਆਪਣੇ ਬੰਦੇ ਨੇ।
ਜੀ
ਆਪਣੇ ਬੰਦਿਆਂ ਤੇ ਵੀ ਮੈਂ ਜਿਹੜੀਆਂ ਗੱਲਾਂ ਅਗਲੀਆਂ ਕਰੂੰਗਾ ਉਹ ਤੁਸੀਂ ਆਪਣੇ ਨਾਲ ਦਿਆਂ ਤੇ ਕਰਕੇ ਦੇਖ ਲਓ, ਉਹ ਵੀ ਨਹੀਂ ਹੋਣੀਆਂ ਨਾ ਜੀ।
ਬਿਲਕੁਲ ਬਿਲਕੁਲ
ਹੁਣ ਜਿਵੇਂ ਇਹ ਵੀਰ ਆਪਣਾ, ਆਜੋ ਜੀ ਤੁਸੀਂ ਅੱਗੇ ਆਓ। ਹੁਣ ਵੀਰ ਜੀ ਲਾਡੀ ਸਿੰਘ ਜੀ, ਤੁਸੀਂ ਇਹਨਾਂ ਦੇ ਪਿੱਛੇ ਹੋ ਜਾਓ, ਤੁਸੀਂ ਥੋੜਾ ਜਿਹਾ ਹੋਰ ਅੱਗੇ ਆ ਜਾਓ ਵੀਰੇ।
ਜੀ। ਹੁਣ ਪਰਮ ਅੱਗੇ ਆ, ਆਪਾਂ ਪਿੱਛੇ ਆ ਜੀ।
ਹਾਂਜੀ ਪਰਮ ਜੀ, ਅੱਖਾਂ ਬੰਦ, ਇੱਕ ਲੰਬਾ ਸਾਹ ਲਓ, ਛੱਡ ਦਿਓ। ਪਰਮ ਜੀ, ਮੈਂ ਸਬਕੌਂਸ਼ੀਅਸ ਮਾਈਂਡ ਰਾਹੀਂ ਅੱਖਾਂ ਲੌਕ ਕਰਤੀਆਂ ਤੁਹਾਡੀਆਂ, ਬਿਲਕੁਲ ਲੌਕ ਨੇ। ਨੇੜੇ ਕਰੋ, ਖੋਲਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋਣਗੀਆਂ, ਜਿੰਨਾ ਜ਼ੋਰ ਲਾਓਗੇ ਹੋਰ ਟਾਈਟ। ਹੁਣ ਅੱਖਾਂ ਖੋਲਣ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਵੀਰ ਜੀ ਇਹਨਾਂ ਨਾਲ ਹੱਥ ਮਿਲਾਉਂਗਾ, ਇਹਨਾਂ ਦੀ ਬਾਂਹ ਰੋਡ ਬਣ ਜਾਣੀ ਹੈ, ਦੇਖਿਓ ਬਿਲਕੁਲ ਰੋਡ ਹੈ, ਲੌਕ ਹੈ, ਇਹ ਬਾਂਹ ਹੇਠਾਂ ਨਹੀਂ ਜਾਊਗੀ ਜੀ। ਦੂਜੇ ਹੱਥ ਨਾਲ ਦੱਬੋ ਫਿਰ ਵੀ ਨਹੀਂ ਜਾਂਦੀ।
ਮੈਂ ਟਰਾਈ ਕਰ ਸਕਦਾ ਜੀ?
ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ ਇੱਕ, ਇਹ ਦੂਜੇ ਹੱਥ ਨਾਲ ਦੱਬੋਗੇ ਫਿਰ ਵੀ ਹੇਠਾਂ ਨਹੀਂ ਜਾਂਦੀ। ਬੋਲ ਕੇ ਦੱਸ ਸਕਦੇ ਨੇ ਤੁਹਾਨੂੰ, ਤੁਸੀਂ ਗੱਲ ਕਰ ਸਕਦੇ ਹੋ ਪਰ ਹੇਠਾਂ
ਪਰਮ, ਤੁਸੀਂ ਆਪਣੀ ਬਾਂਹ ਦੱਬ ਸਕ ਰਹੇ ਹੋ? ਖੱਬੀ ਬਾਂਹ ਸੱਜੀ ਨੂੰ ਦੱਬ ਸਕਦੇ ਹੋ ਥੱਲੇ ਕਿ ਨਹੀਂ ਦੱਬ ਸਕਦੇ?
ਬੋਲ ਕੇ ਗੱਲ ਕਰ ਸਕਦੇ ਨੇ ਪਰ ਬਾਂਹ ਨਹੀਂ ਦੱਬੀ ਜਾਊ। ਹਾਂਜੀ
ਨਹੀਂ, ਸੱਜੀ ਉੱਥੇ ਹੀ ਸਟਕ ਹੈ?
ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਮੋਢਿਆਂ ਤੇ ਦਰਦ ਹੋਣ ਲੱਗ ਜਾ ਰਹੀ ਹੈ।
ਨਹੀਂ, ਸਟਕ ਹੈ ਸੱਜੀ ਬਾਂਹ ਉੱਥੇ ਹੀ?
ਸਟਕ, ਦੋਵੇਂ ਸਟਕ ਆ।
ਖੱਬਾ ਹੱਥ ਠੀਕ ਹੈ? ਖੱਬਾ ਥੱਲੇ ਸੱਜੇ ਨੂੰ ਨਹੀਂ ਕਰ ਪਾ ਰਿਹਾ
ਮੈਂ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਨਹੀਂ ਹੋ ਨਹੀਂ ਰਿਹਾ।
ਜੀ।
ਹਾਂਜੀ, ਹੁਣ ਦੇਖੋ ਇਹ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਖੁੱਲ ਜਾਣਾ ਇਹ ਅੱਖਾਂ ਤੇ ਬਾਹਾਂ ਦੇ ਲੋਕ ਖੋਲਤੇ, ਖੁੱਲ ਗਏ। ਅੱਛਾ, ਇਹਨੂੰ ਬਾਈ ਨੂੰ ਪੁੱਛੋ ਕਿਵੇਂ ਹੈ ਜੀ।
ਪਰ ਮੈਂ ਸਹੀ ਕੀ ਹੋ ਕੀ ਰਿਹਾ ਸੀ ਜਦੋਂ ਭਾਈ ਸਾਹਿਬ ਨੇ ਤੁਹਾਡੀ ਆਹ ਬਾਂਹ ਜਿਹੜੀ ਇੱਥੇ ਕਰਤੀ ਤੇ ਤੁਹਾਨੂੰ ਕਿਹਾ ਵੀ ਖੱਬੀ ਨਾਲ ਸੱਜੀ ਨੂੰ ਥੱਲੇ ਕਰੋ, ਨਹੀਂ ਹੋ ਪਾ ਰਿਹਾ ਸੀ ਕਿ ਮਨ ਨਹੀਂ ਸੀ ਕਰ ਰਿਹਾ ਅੰਦਰੋਂ ਕਰਨ ਦਾ?
ਇਸ ਬਾਂਹ ਨੂੰ ਜਦੋਂ ਮੈਂ ਜ਼ੋਰ ਨਾਲ ਥੱਲੇ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮਤਲਬ ਮੈਂ ਜ਼ੋਰ ਲਗਾ ਰਿਹਾ ਵੀ ਥੱਲੇ ਨੂੰ ਜਾਵੇ, ਉਹ ਇੱਥੇ ਪੇਨ ਹੋਣ ਲੱਗ ਰਹੀ ਆ।
ਜੀ,
ਹਾਂ, ਇੱਥੇ ਇੱਥੇ ਜੋੜ, ਇੱਥੇ ਦਰਦ ਆ ਗਈ, ਪਰ ਉਹ ਹਾਂ ਨਹੀਂ ਥੱਲੇ ਨਹੀਂ ਗਈ।
ਖੱਬੀ ਬਾਂਹ ਤੇ ਇਹ ਇਹ ਰੋਡ ਬਣ ਗਈ ਪੂਰੀ
ਮੈਂ ਪੂਰੀ ਕੋਸ਼ਿਸ਼ ਕਰ ਰਿਹਾ, ਮੈਂ ਹੱਟਾ ਕੱਟਾ ਬੰਦਾ, ਜਾ ਹੀ ਨਹੀਂ ਰਹੀ ਥੱਲੇ।
ਜੀ।
ਰੋਡ ਤਾਂ ਇਹਨਾਂ ਨੂੰ ਆਪਾਂ ਹੁਣ ਬਣਾ ਦੇਣੇ ਜੀ ਇੱਕ ਮਿੰਟ 'ਚ, ਤੁਸੀਂ ਅੱਖਾਂ ਬੰਦ ਕਰੋ ਵੀਰੇ। ਪਰਮ ਜੀ, ਮੈਂ ਸਬਕੌਂਸ਼ੀਅਸ ਮਾਈਂਡ ਨੂੰ ਇੱਕ ਕਮਾਂਡ ਦੇਤੀ ਇਹਨਾਂ ਦੇ ਨੂੰ, ਕਿਉਂਕਿ ਮੈਂ ਪ੍ਰੋਗਰਾਮਿੰਗ ਕਰ ਚੁੱਕਿਆ, ਇਹਨਾਂ ਦਾ ਬਹੁਤ ਪਾਵਰਫੁਲ ਸਬਕੌਂਸ਼ੀਅਸ ਮਾਈਂਡ ਹੈ ਕਿ ਜਦੋਂ ਵੀ ਮੈਂ ਮੋਢੇ ਨੂੰ ਟੱਚ ਕਰੂੰਗਾ ਤਾਂ ਇਹਨਾਂ ਨੂੰ ਇੰਨਾ ਜ਼ੋਰ ਦੀ ਧੱਕਾ ਆਊਗਾ, ਇਹ ਪਿੱਛੇ ਜਾਣਗੇ। ਉਹ ਵੀਰ ਹੈਗਾ ਸੰਭਲੂ ਆਪੀ, ਬਹੁਤ ਜ਼ੋਰ ਦੀ ਧੱਕਾ ਆ ਰਿਹਾ ਇਹਨਾਂ ਨੂੰ, ਜਾ ਰਹੇ ਨੇ, ਬਿਲਕੁਲ ਗਏ। ਹੁਣ ਇਹਨੂੰ ਪ੍ਰੋਪਰ ਵੀ ਸਿੱਟਿਆ ਜਾ ਸਕਦਾ, ਸਾਰਾ ਕੁਝ ਹੋ ਸਕਦਾ ਜਿਹੜਾ ਉਹ ਕਰਦੇ।
ਨਹੀਂ, ਤੁਸੀਂ ਪ੍ਰੋਪਰ ਪ੍ਰੋਪਰ ਸਿੱਟ ਸਕਦੇ ਆਪਾਂ?
ਹਾਂ ਬਿਲਕੁਲ ਉਹੀ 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 ਗੱਲ।
ਪ੍ਰੋਪਰ ਸਿੱਟੋ, ਤੁਸੀਂ ਪਿੱਛੇ ਹੋ ਜਾਓ, ਆਪਾਂ ਫੜ ਲਾਂਗੇ।
ਹਾਂ ਪਿੱਛੇ, ਹਾਂ ਪਿੱਛੇ ਸਾਰਾ ਕੁਝ ਉਹੀ ਹੁੰਦਾ।
ਹਾਂਜੀ, ਅਸੀਂ ਫੜ ਲਾਂਗੇ, ਤੁਸੀਂ ਅੱਗੇ ਕਰੋ, ਤੁਸੀਂ ਇੱਧਰ ਆ ਜਾਓ।
ਅੱਖਾਂ ਬੰਦ, ਦਸ ਨੌਂ ਅੱਠ ਸੱਤ ਛੇ ਪੰਜ ਚਾਰ ਤਿੰਨ ਦੋ ਇੱਕ, ਬਿਲਕੁਲ ਗਏ।
ਮਤਲਬ ਬੰਦਾ ਕੋਸ਼ਿਸ਼ ਕਰਦਾ ਰੁਕਣ ਦੀ, ਉਹੀ ਕੁਛ ਹੈ, ਹਨਾ ਉਹ।
ਅੱਛਾ, ਪਰ ਮੈਂ ਇਹ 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 ਵੀ ਜਿਹੜਾ ਹੁਣ ਰੋਡ ਵਾਲਾ ਕਰਤਾ, ਹੱਥ ਵਾਲਾ, ਇਹਦੇ 'ਚ ਕੀ ਫੀਲ ਹੋ ਰਿਹਾ ਸੀਗਾ ਜਦੋਂ ਭਾਈ ਸਾਹਿਬ ਨੇ ਕਿਹਾ ਦਸ ਤੋਂ ਇੱਕ ਤਾਂ ਗਿਣਤੀ ਗਿਣੀ, ਉਸ ਤੋਂ ਬਾਅਦ ਕਿਹਾ ਕਿ ਬੰਦਾ ਗਿਆ, ਵਾਕਈ ਤੁਸੀਂ ਥੱਲੇ ਚਲੇ ਗਏ?
ਜਾਂਦਾ ਸਰੀਰ ਪਿੱਛੇ ਨੂੰ ਆਪਣੇ ਪਿੱਛੇ ਪਿੱਛੇ ਨੂੰ ਜਾਂਦਾ ਆਟੋਮੈਟਿਕਲੀ।
ਨਹੀਂ, ਸਰੀਰ ਹਲਕਾ ਹੋ ਰਿਹਾ, ਕੀ ਫੀਲ ਕੀ ਹੋ ਰਿਹਾ ਅੰਦਰ?
ਸਰੀਰ ਤਾਂ ਮੇਰਾ ਪੂਰਾ ਰਿਲੈਕਸ ਹੈ, ਬਟ ਉਹ ਪਿੱਛੇ ਨੂੰ ਜਾਂਦਾ।
ਰਿਲੈਕਸ।
ਤੁਸੀਂ ਆਹ ਦੇਖੋ ਵੀਰ ਜੀ, ਲਾਡੀ ਸਿੰਘ ਜੀ, ਆਹ ਗੱਲ ਸਾਰੇ ਬੰਦਿਆਂ ਨੂੰ ਮੰਨਣੀ ਪੈਣੀ ਹੈ। ਤੁਸੀਂ ਵੀਰੇ ਇੱਥੇ ਪਾਓ, ਪਹਿਲਾਂ ਹੀ ਕੁਰਸੀਆਂ ਤਾਂ ਰਖਾਈਆਂ।
ਲੋ ਜੀ ਦਰਸ਼ਕੋ, ਇੱਕ ਹੋਰ ਚੀਜ਼ ਕਰਨ ਲੱਗੇ ਆ, ਤੁਸੀਂ ਦੇਖੋਗੇ ਬਿਲਕੁਲ ਰੇਡੀਓ ਸਾਡੇ ਵਾਲਾ ਦੇ ਚੈਨਲ ਦੇ ਉੱਤੇ।
ਲਓ ਜੀ, ਪੈ ਜਾਓ, ਆਰਾਮ ਨਾਲ ਪੈ ਜਾਓ, ਕੋਈ ਨਹੀਂ, ਆਪਾਂ ਇਹ ਡਿਸਟੈਂਸ ਉਸ ਹਿਸਾਬ ਨਾਲ ਕਰ ਲੈਂਦੇ ਹਾਂ।
ਬੰਦਾ ਸਾਡਾ ਬਹੁਤ ਹੱਟਾ ਕੱਟਾ ਜੀ ਇਹ।
ਹਾਂ, ਇਹ ਤਾਂ ਬੰਦਾ ਹੈ ਹੀ ਵੈਸੇ ਹੀ ਮਜ਼ਬੂਤ ਹੈ, ਪਰ ਮੈਂ ਕਈ ਵਾਰੀ ਬਹੁਤ ਹਲਕੇ ਬੰਦਿਆਂ ਤੇ ਵੀ ਕੀਤਾ।
ਹਾਂ, ਤੁਸੀਂ ਕਿੱਲ ਵੀ ਠੋਕੋਗੇ, ਕਿੱਲ ਵੀ ਨਹੀਂ ਜਾਂਦਾ ਅੰਦਰ ਦੇ।
ਹਾਂ, ਚਲੋ ਜੀ, ਇੱਕ ਲੰਬਾ ਸਾਹ ਲਓ, ਛੱਡ ਦਿਓ। ਅੱਖਾਂ ਲੌਕ ਨੇ ਇਹਦੀਆਂ ਬਾਈ ਦੀਆਂ ਹੁਣੇ, ਬਾਹਾਂ ਵੀ ਲੌਕ ਨੇ, ਲੱਤਾਂ ਵੀ ਲੌਕ ਨੇ। ਇਹਦੀ ਪੂਰੀ ਬਾਡੀ ਵੀਰ ਦੀ ਬਿਲਕੁਲ ਸਟੀਲ ਰੋਡ ਬਣ ਚੁੱਕੀ ਹੈ, ਬਿਲਕੁਲ ਟਾਈਟ ਹੈ, ਦੇਖ ਲਓ। ਹੁਣ ਮੈਂ ਇਹਦੇ ਸਬਕੌਂਸ਼ੀਅਸ ਮਾਈਂਡ ਨੂੰ ਕਹਿਤਾ ਪੂਰੀ ਬਾਡੀ, ਤੁਸੀਂ ਮੇਰੇ ਨਾਲ ਆਇਓ, ਇਹਦੀ ਪੂਰੀ ਬਾਡੀ ਬਾਈ ਦੀ ਸਟੀਲ ਰੋਡ ਬਣ ਚੁੱਕੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਲੈ ਬਿਲਕੁਲ ਟਾਈਟ ਹੈ। ਇਹ ਬਾਈ ਦੀ ਬਾਡੀ ਹੁਣ ਹਲਕਾ ਜਿਹਾ ਵਜਨ ਦੇਉ, ਪਹਿਲਾਂ ਨਾਲੋਂ ਚਾਰ ਗੁਣਾ ਟਾਈਟ ਹੋ ਜੂਗੀ। ਆਹ ਫੜਿਓ, ਆਹ ਫੋਰ ਟਾਈਟ ਹੋ ਜੂਗੀ।
ਭਾਈ ਸਾਹਿਬ, ਕੁਝ ਹੋਣਾ ਜੇ ਧਿਆਨ ਰੱਖਿਓ।
ਇੱਕ ਮਿੰਟ, ਬਿਲਕੁਲ ਟਾਈਟ। ਮੈਂ ਸਬਕੌਂਸ਼ੀਅਸ ਮਾਈਂਡ ਨੂੰ ਕਹਿ ਰਿਹਾ ਕਿ ਇਹ ਪੂਰੀ ਬਾਡੀ ਇੱਥੇ ਰਹੂਗੀ, ਰੋਡ ਬਿਲਕੁਲ ਲੌਕ ਹੋ ਚੁੱਕਿਆ, ਬਿਲਕੁਲ ਲੌਕ। ਹਲਕਾ ਜਿਹਾ ਵਜਨ ਦੇਵਾਂਗੇ, ਹੋਰ ਟਾਈਟ ਹੋ ਗਈ ਬਾਡੀ। ਲਿਆਓ। ਅੱਛਾ, ਇਹਨੂੰ ਹਜੇ ਬਾਈ ਨੂੰ ਇਹ ਪੁੱਛਿਓ, ਜਦੋਂ ਜਦੋਂ ਇਹ ਇਸ ਰਿਲੈਕਸੇਸ਼ਨ ਚੋਂ ਬਾਹਰ ਆਉਣਾ, ਇਹਦਾ ਮਨ ਸ਼ਾਂਤ, ਬਿਲਕੁਲ ਰਿਲੈਕਸ ਹੋਊਗਾ। ਬਾਹਰ ਆਜੋ ਵੀਰੇ, ਕਿਵੇਂ ਹੈ ਮਨ, ਕਿਵੇਂ ਹੈ? ਸੱਚੀ ਗੱਲ ਦੱਸਿਓ ਬੋਲ ਕੇ।
ਬਿਲਕੁਲ ਨੋਰਮਲ ਆ, ਰਿਲੈਕਸ ਆ, ਬਿਲਕੁਲ ਨੋਰਮਲ ਮਨ ਆ।
ਉੱਚਾ ਬੋਲ ਕੇ ਦੱਸੋ।
ਅੱਛਾ, ਵਜਨ ਕਿੰਨਾ ਲੱਗਿਆ ਉੱਪਰ ਜੋ ਇੰਨਾ ਲੱਗਿਆ
ਪੰਜ ਜਾਂ ਦਸ ਕਿੱਲੋ,
ਇਸ ਕਰਕੇ? ਠੀਕ ਹੈ,
ਅੱਸੀ ਕਿਲੋ ਦਾ ਬੰਦਾ ਤੁਹਾਡੇ ਤੇ ਚੜਿਆ ਬਈ, ਪੰਜ ਜਾਂ ਦਸ ਕਿਲੋ, ਹੁਣ ਤਾਂ ਕੁਇੰਟਲ ਵਜਨ ਹੋ ਗਿਆ।
ਨਹੀਂ ਪੂਰਾ ਕੁਆਂਟਲ ਹੀ ਆ ਹੁਣ ਤਾਂ, ਵਜਨ ਵਧਿਆ ਹੋਇਆ।
ਦਸ ਕਿੱਲੋ ਤੋਂ ਜ਼ਿਆਦਾ ਵਜ਼ਨ ਨਹੀਂ ਸੀ,
ਤੇ ਨੱਬੇ ਕਿਲੋ ਵਜਨ ਫੀਲ ਨਹੀਂ ਸੀ ਹੋ ਰਿਹਾ, ਕੱਲਾ ਦਸ ਕਿਲੋ ਫੀਲ ਹੋ ਰਿਹਾ ਸੀ।
ਬਿਲਕੁਲ ਨਹੀਂ ਸੀ ਫੀਲ ਹੋ ਰਿਹਾ।
ਉਹ ਵੀ ਤੁਸੀਂ ਕਹਿਤਾ ਨਾ ਕਿ ਹੋ ਨਾ ਜਾਵੇ, ਉਹਨਾਂ ਨੂੰ ਆਵਾਜ਼ ਸੁਣ ਗਈ, ਕਿਉਂਕਿ ਇਹਦੇ 'ਚ ਹੁੰਦਾ, ਲਾਡੀ ਸਿੰਘ ਜੀ ਆਇਓ ਵੀਰੇ ਬਾਹਰ ਆਇਓ, ਇਹਦੇ 'ਚ ਬੰਦੇ ਨੂੰ ਹੋਸ਼ ਹੈ ਜਿਹੜੀ ਉਹ ਹੱਦੋਂ ਵੱਧ ਹੁੰਦੀ ਹੈ।
ਸੁਣ ਗਏ ਜੀ
ਹੁਣ ਸਾਡਾ ਵੀਰ ਜੀ ਇਹ ਇਹ ਤਾਂ ਚਲੋ ਇਹ ਚੀਜ਼ਾਂ ਨੇ, ਹੋਰ ਵੀ ਬਹੁਤ ਕੁਝ ਕੀਤਾ ਜਾਂਦਾ, ਤਾਂ ਸਿਰਫ ਮਕਸਦ ਜਿਹੜਾ ਹੈਗਾ ਉਹ ਇਹ ਹੈ।
ਜੀ
ਹੁਣ ਇੱਕ ਤਾਂ ਅਸੀਂ ਹਰ ਬਲਾਕ 'ਚ ਆਪਣੀ ਟੀਮ ਖੜੀ ਕਰਨ ਲੱਗੇ ਹਾਂ Punjab ਦੇ ਵਿੱਚ, ਤੇ
ਜੀ Punjab 'ਚ ਜੀ ਕੱਲਾ ਮਾਲਵਾ ਬੈਲਟ ਦੇ ਵਿੱਚ ਕਰਾਂਗੇ ਕਿ ਦੁਆਬ?
ਨਹੀਂ ਸਾਡੇ ਮਾਝਾ, ਦੁਆਬਾ, ਮਾਲਵੇ ਤੋਂ ਸਾਰੇ ਪਾਸੇ ਬੰਦੇ ਆ ਰਹੇ ਨੇ, ਉਹ ਪ੍ਰੋਪਰ ਸਾਤੋਂ ਟ੍ਰੇਨਿੰਗ ਲੈਣ ਲਈ ਆਉਂਦੇ ਨੇ, ਕੈਂਪ ਰੱਖਦੇ ਆ।
ਜੀ, ਫਿਰ ਤੁਸੀਂ ਕੋਈ ਸੈਂਟਰ ਖੋਲ੍ਹਿਆ ਉੱਥੇ?
ਫਿਰ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਪਰਮਾਨੈਂਟ ਨਹੀਂ, ਉੱਥੇ ਅਸੀਂ ਜਦੋਂ ਕੈਂਪ ਰੱਖਦੇ ਹਾਂ ਰੈਸਟੋਰੈਂਟ 'ਚ ਉਹਨਾਂ ਦੀ ਰਿਹਾਇਸ਼, ਖਾਣਾ, ਸਭ ਕੁਝ ਪ੍ਰਬੰਧ ਕਰਕੇ ਪੂਰਾ, ਫਿਰ ਹਾਂ ਅਸੀਂ ਉਹਨਾਂ ਦੇ ਚਾਰਜ ਲੈਂਦੇ ਹਾਂ ਜੀ, ਕਿਉਂਕਿ ਉਹ ਉਹ ਰਹਿੰਦੇ ਉੱਥੇ ਨੇ।
ਕੋਈ ਚਾਰਜ ਵੀ ਕਰਦੇ ਹੋ? ਅੱਛਾ, ਉਹ ਰਹਿੰਦੇ ਵੀ ਉੱਥੇ ਹੀ ਹੈ ਜੀ?
ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਫ੍ਰੀ ਕਿਸੇ ਨੂੰ ਕੁਝ ਹੁੰਦਾ ਹੀ ਨਹੀਂ, ਫ੍ਰੀ ਨੂੰ ਕੋਈ ਸੀਰੀਅਸ ਵੀ ਨਹੀਂ ਲੈਂਦਾ।
ਨਹੀਂ ਲੈਂਦਾ।
ਔਰ ਜਿਹਨੇ ਟ੍ਰੇਨਿੰਗ ਲੈਣੀ ਹੈ, ਟ੍ਰੇਨਿੰਗ ਉਹੀ ਲੈਣ ਜਿਹੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਕਰਕੇ ਲੋਕਾਂ ਦਾ ਫਾਇਦਾ ਕਰਨਾ ਚਾਹੁੰਦੇ ਨੇ, ਜਿਨ੍ਹਾਂ ਕੋਲ ਟਾਈਮ ਹੈ।
ਸਾਡੇ ਸਾਡੇ ਮੈਂ ਥੋੜਾ ਰੋਕਣਾ ਚਾਹੁੰਦਾ, ਸਾਡੇ New Zealand ਦੇ ਵਿੱਚ ਕੀ ਹੈ, ਅਗਰ ਤੁਹਾਡੇ ਕੋਲ ਕਿਸੇ ਜਿਮ ਦਾ ਕਾਰਡ ਹੈ ਨਾ ਜੀ, ਤੇ ਅਗਰ ਮੈਂ ਤੁਹਾਨੂੰ ਕਹਾਂ ਕਿ ਥੋੜੇ ਦਿਨ ਤੂੰ India ਚੱਲਾ, ਮੈਂ ਤੇਰਾ ਕਾਰਡ ਬੋਰੋ ਕਰ ਲੈਣਾ, ਲੈ ਲੈਣਾ ਕਾਰਡ, ਵੀ ਮੈਂ ਵੀ ਕੁਝ ਪੈਸੇ ਪਾ ਦੇਣਾ, ਪਰ ਮੇਨ ਪੈਸੇ ਤੁਹਾਡੇ ਹੀ ਜਾ ਰਹੇ ਆ।
ਜੀ। ਹੂੰ ਹੂੰ
ਕਾਰਡ ਮੇਰੇ ਕੋਲ, ਤੁਸੀਂ India ਚਲੇ ਗਏ, ਮੈਂ ਫਿਰ ਵੀ ਜਿਮ ਨਹੀਂ ਜਾਂਦਾ। ਪਰ ਜਦੋਂ ਮੈਂ ਮੇਨ ਬੰਦਾ, ਜਿਵੇਂ ਤੁਸੀਂ ਕਿਹਾ ਕਿ ਪੈਸੇ ਲੈ ਕੇ ਬੰਦੇ ਦੀ ਟੈਨਸ਼ਨ ਹੁੰਦੀ ਹੈ, ਜਦੋਂ ਮੈਂ ਮੇਨ ਬੰਦਾ ਫਿਰ ਮੈਂ ਜਿਮ ਜਾਊਂਗਾ।
ਜੀ, ਪੈਸੇ ਤੋਂ ਬਿਨਾਂ ਨਹੀਂ ਹੁੰਦਾ। ਹਾਂਜੀ, ਇਹ ਜ਼ਰੂਰੀ ਹੈ ਜੀ। ਦੂਜੀ ਗੱਲ ਵੀਰ ਜੀ ਇਹ ਹੈ ਲਾਡੀ ਸਿੰਘ ਜੀ ਕਿ ਇੱਕ ਅਸੀਂ ਪਰਿਵਾਰਕ ਕੋਰਸ ਸ਼ੁਰੂ ਕਰ ਰਹੇ ਹਾਂ। ਮੈਂਟਲ ਹੈਲਥ ਦੇ ਉੱਤੇ ਬਹੁਤ ਵੱਡੀ ਲੋੜ ਹੈ ਕੰਮ ਕਰਨ ਦੀ। ਪਰਿਵਾਰਕ ਕੋਰਸ ਇਹ ਹੈ ਕਿ ਪੂਰੇ ਪਰਿਵਾਰ ਨੂੰ ਸੱਦਦੇ ਹਾਂ ਕਿ ਲੈਂਗੁਏਜ ਕੀ ਬੋਲਣੀ ਹੈ, ਉਹਨਾਂ ਨੂੰ ਐਕਸਰਸਾਈਜ਼ ਦੀ ਕਿਹੜੀ ਲੋੜ ਹੈ, ਕਿ ਜਿਵੇਂ ਮਤਲਬ ਸਟੱਡੀ ਤੇ ਫੋਕਸ ਨਹੀਂ ਹੋ ਰਿਹਾ, ਜਾਂ ਫਿਰ ਕੋਈ ਗੇਮ ਵਾਲਾ ਬੰਦਾ ਹੈ, ਉਹ ਤੋਂ ਗੇਮ ਦੇ ਵਿੱਚ ਇੱਕ ਗਲਤੀ ਵਾਰ-ਵਾਰ ਇਸ ਕਰਕੇ ਹੁੰਦੀ ਹੈ ਕਿਉਂਕਿ ਉਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਚੀਜ਼ ਸੇਵ ਹੋ ਜਾਂਦੀ ਹੈ।
ਜੀ।
ਹੁਣ ਤੁਸੀਂ ਲਾਡੀ ਸਿੰਘ ਜੀ ਦੇਖੋ ਕਿ ਹਿਪੋਕਰੇਟਸ ਜਿਹੜਾ ਬੰਦਾ ਅੱਜ ਤੋਂ ਕਰੀਬ ਚੌਵੀ ਸੌ ਸਾਲ ਪਹਿਲਾਂ ਹੋਇਆ, ਜਿਹਨੂੰ ਫਾਦਰ ਆਫ ਮੈਡੀਸਨ ਕਹਿੰਦੇ ਨੇ।
ਚੌਵੀ ਸੌ ਸਾਲ ਪਹਿਲਾਂ।
ਹਾਂਜੀ, ਹਿਪੋਕਰੇਟਸ ਕਾਫੀ ਵੱਡਾ ਬੰਦਾ। ਉਹਨੇ ਇਹ ਗੱਲ ਕਹੀ ਸੀ ਲੋਕਾਂ ਨੂੰ ਕਿ ਜਿੰਨੀਆਂ ਬਿਮਾਰੀਆਂ ਨੇ, ਜਿੰਨੀਆਂ ਸਮੱਸਿਆਵਾਂ ਨੇ, ਉਹਦੀ ਜਿਹੜੀ ਜੜ ਹੈ ਉਹ ਦਿਮਾਗ ਵਿੱਚ ਪਈ ਹੈ, ਉਹ ਮਨ ਵਿੱਚ ਹੈਗੀ ਹੈ, ਦਿਮਾਗ ਦੇ ਅੰਦਰਲਾ ਪੋਰਸ਼ਨ ਜਿਹੜੇ ਖਿਆਲਾਂ 'ਚ।
ਜੀ ਜੀ ਜੀ
ਅਸੀਂ ਇਸ ਕਰਕੇ ਬਿਮਾਰ ਹਾਂ ਕਿਉਂਕਿ ਸਾਡੇ ਖਿਆਲ ਬਿਮਾਰਾਂ ਵਾਲੇ ਨੇ।
ਬਿਮਾਰ ਆ,
ਜਿੱਦੇ ਖਿਆਲ ਪੋਜ਼ਿਟਿਵ ਹੋ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਅਸੀਂ ਆਪਣੇ ਖਿਆਲਾਂ ਦਾ ਇਲਾਜ ਕਰਦੇ ਹਾਂ।
ਬਿਲਕੁਲ
ਜੈਸਾ ਸੇਵੈ ਤੈਸੋ ਹੋਏ, ਜਿਵੇਂ ਦਾ ਅਸੀਂ ਸਿਮਰਨ ਕਰਦੇ ਹਾਂ ਉਹੋ ਜਿਹੇ ਹੋ ਜਾਂਦੇ ਹਾਂ। ਹੁਣ ਤੁਸੀਂ ਵੇਖੋ ਇਹ ਵੀਰ ਨੂੰ, ਇਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇੰਨੀ ਪਾਵਰ ਹੈ ਕਿ ਇਹਨੂੰ ਕਹਿਤਾ ਕਿ ਤੇਰੀ ਬਾਡੀ ਸਟੀਲ ਰੋਡ ਹੈ, ਹਲਕੀ ਜੀ ਥੋੜੀ ਜਿਹੀ ਹੇਠਾਂ ਨੂੰ ਜਾ ਰਹੀ ਸੀ, ਮੈਂ ਕਿਹਾ ਇੱਥੇ ਹੀ ਰਹੂਗੀ, ਉੱਥੇ ਹੀ ਰਹਿ ਰਹੀ ਹੈ। ਉੱਪਰ ਮੈਂ ਖੜਾ ਹੋ ਗਿਆ, ਉਹਨੂੰ ਵਜਨ ਮੈਂ ਕਹਿਤਾ ਹਲਕਾ ਜਿਹਾ ਵਜਨ, ਹਲਕਾ ਹੀ ਲੱਗਿਆ ਕੁਆਂਟਲ।
ਅੱਛਾ, ਕੀ ਆਪਾਂ ਇਹਦੇ ਤੇ ਇੱਕ ਚੀਜ਼ ਅਪਲਾਈ ਕਰ ਸਕਦੇ ਕਿ ਆਹ ਵੀਰ ਨੂੰ ਕਹੀਏ ਕਿ ਦੋਨੋਂ ਬਾਹਾਂ ਇਹਦੀਆਂ ਥੱਲੇ ਕਰਨੀਆਂ, ਤੁਸੀਂ ਇੱਕ ਵਾਰੀ ਖੜੀਆਂ ਕਰਾ ਦਿਓ ਦੋਨੋਂ ਬਾਹਾਂ ਤੇ ਇਹ ਲਾਣ ਜ਼ੋਰ, ਪੋਸੀਬਲ ਹੈ ਚੀਜ਼ ਹੁਣੇ?
ਹਾਂਜੀ,
ਜਿਵੇਂ ਆਪਾਂ ਨਾ, ਜਿਵੇਂ ਇਹਨਾਂ ਦੀ ਬਾਹਾਂ ਤੁਸੀਂ ਖੜੀਆਂ ਕਰਾਤੀਆਂ ਕਰਕੇ, ਮੈਂ ਆ ਵੀਰ ਨੂੰ ਕਹਾਂ ਵੀ ਥੱਲੇ ਕਰ ਬਾਹਾਂ ਇਹਨਾਂ ਦੀਆਂ।
ਦੂਜਾ ਬੰਦਾ, ਹਾਂਜੀ ਜੀ, ਹਾਂ ਇਹ ਕਰ ਲੈਣਗੇ, ਇਹ ਤਾਂ ਕਰ ਸਕਦੇ ਨੇ। ਇਹ ਇੱਕ ਕੰਮ ਹੋਰ ਨਹੀਂ ਕਰ ਸਕਦੇ ਤੁਸੀਂ।
ਹਾਂਜੀ
ਤੁਸੀਂ ਇੱਕ ਕੰਮ, ਇੱਕ ਲੰਬਾ ਸਾਹ ਲਓ, ਛੱਡ ਦਿਓ, ਅੱਖਾਂ ਬੰਦ ਕਰੋ। ਹੁਣ ਜਿਵੇਂ ਆਹ ਬਾਂਹ ਹੈ ਇਹਨਾਂ ਦੀ, ਮੈਂ ਸਬਕੌਂਸ਼ੀਅਸ ਮਾਈਂਡ ਨੂੰ ਕਹਿ ਰਿਹਾ ਇਹਨਾਂ ਦੇ ਨੂੰ ਕਿ ਇਸ ਬਾਂਹ ਨੂੰ ਇੰਨਾ ਸਟੀਲ ਰੋਡ ਬਣਾ ਦੇ, ਸਬਕੌਂਸ਼ੀਅਸ ਮਾਈਂਡ ਇਸ ਬਾਂਹ ਨੂੰ ਇੰਨਾ ਸਟੀਲ ਰੋਡ ਬਣਾ ਦੇ ਕਿ ਇਹਦੇ ਵਿੱਚ ਕੋਈ ਵੀ ਬੈਂਡ ਨਾ ਪਾ ਸਕੇ, ਇੱਥੇ ਬੈਂਡ ਨਹੀਂ ਪਊਗਾ।
ਜੀ,
ਜਿੰਨਾ ਬੈਂਡ ਪਾਉਣ ਦੀ ਕੋਸ਼ਿਸ਼ ਕਰੂਗਾ ਕੋਈ, ਇੱਕ ਦੋ ਤਿੰਨ ਚਾਰ, ਬਿਲਕੁਲ ਲੌਕ ਹੈ। ਜਿੰਨਾ ਇਸ ਬਾਂਹ 'ਚ ਬੈਂਡ ਪਾਉਣ ਦੀ ਕੋਸ਼ਿਸ਼ ਕਰੂ, ਹੋਰ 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 ਟਾਈਟ, ਹੋਰ ਟਾਈਟ ਹੁੰਦੀ ਜਾ ਰਹੀ ਹੈ। ਦੇਖੋ ਜੀ, ਇਹਦੇ 'ਚ ਬੈਂਡ ਨਹੀਂ ਪੈਣਾ ਲਾਡੀ ਜੀ ਤੁਹਾਡੇ ਤੋਂ।
ਮੈਂ ਕਰ ਸਕਦਾ?
ਹਾਂ ਹਾਂ, ਐ ਨੂੰ ਬੈਂਡ ਪਾਉਂਗੇ ਹੋਰ ਟਾਈਟ ਹੋ ਜਾਊਗਾ, ਜਿੰਨੀ ਕੋਸ਼ਿਸ਼ ਕਰੋਗੇ ਹੋਰ ਟਾਈਟ, ਹੋਰ ਟਾਈਟ। ਇਹਦੇ 'ਚ ਹਾਂਜੀ ਹਲਕਾ ਜਿਹਾ ਬੈਂਡ ਪੈ ਰਿਹਾ ਕਿ ਨਹੀਂ?
ਨਹੀਂ, ਇਹ ਤਾਂ ਬੜਾ ਟਾਈਟ ਹੋ ਗਿਆ।
ਹਾਂਜੀ ਹਾਂਜੀ, ਤੇ ਮੈਂ ਚੁਟਕੀ ਮਾਰੂੰਗਾ, ਖੋਲਤਾ।
ਇਹਦੇ 'ਚ ਵੀਰ ਜੀ ਲਾਡੀ ਸਿੰਘ ਜੀ ਗੱਲ ਇਹ ਹੈ, ਜਿਹੜੀ ਆਪਾਂ ਇਹ ਚੀਜ਼ ਕਰ ਰਹੇ ਹਾਂ, ਇਹ ਸਿਰਫ ਲੋਕਾਂ ਨੂੰ ਦੱਸਣ ਲਈ, ਸਮਝਾਉਣ ਲਈ ਹੈ, ਕਿਉਂਕਿ ਜਿਹੜੇ ਜਿਹੜੇ ਲੋਕ ਮਾਨਸਿਕ ਰੋਗੀ ਨੇ, ਨਾ ਤਾਂ ਉਹ ਬਾਂਹ ਰੋਡ ਕਰਾਉਣ ਆਉਂਦੇ ਨੇ, ਨਾ ਕੁਰਸੀ ਤੇ ਪੈ ਕੇ ਉਹਨਾਂ ਨੇ ਕੋਈ ਪ੍ਰਦਰਸ਼ਨ ਕਰਨਾ।
ਜੀ। ਪੋਜ਼ਿਟਿਵਿਟੀ। ਜੀ ਜੀ
ਇਹ ਸਿਰਫ ਤੇ ਸਿਰਫ ਦੱਸਣ ਦਾ ਮਕਸਦ ਹੈ। ਅਸਲ ਮਕਸਦ ਹੈ ਕਿ ਜਿਹੜੀ ਇਹਦੇ ਪਿੱਛੇ ਥੈਰੇਪੀ ਕੰਮ ਕਰਦੀ ਹੈ, ਜਿਹੜੀ ਐਕਸਰਸਾਈਜ਼ ਕਿਹੜੇ ਬੰਦੇ ਨੂੰ ਕਿਵੇਂ ਕਰਾਉਣੀ ਹੈ, ਉਸ ਤਰੀਕੇ ਨਾਲ ਬੰਦੇ ਠੀਕ ਹੋ ਜਾਂਦੇ ਨੇ। ਤਾਂ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੱਥ ਬੰਨ੍ਹ ਕੇ ਸਾਰੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਇੱਕ ਤਾਂ ਸਾਡੀ ਇਹ ਵੀਡੀਓ ਜਿਹੜੀ ਸਾਰੇ ਪਾਸੇ ਭੇਜਣ, ਕਿਉਂ ਕਿਉਂਕਿ ਉਹਦਾ ਕਾਰਨ ਹੈ ਕਿ Punjab ਦੇ ਵਿੱਚ ਇਹੀ ਚੀਜ਼ਾਂ ਦਿਖਾ ਦਿਖਾ ਕੇ ਸਾਡੇ ਭੈਣ ਭਰਾਵਾਂ ਦੇ ਧਰਮ ਬਦਲੇ ਜਾ ਰਹੇ ਆ।
ਜੀ ਸ਼ੇਅਰ ਕਰਨ ਜੀ ਜੀ
ਇਕੱਲੇ ਸਿੱਖਾਂ ਦੇ ਨਹੀਂ ਵੀਰ ਜੀ, ਹਿੰਦੂ ਵੀ ਬਹੁਤ ਵੱਡੇ ਪੱਧਰ ਤੇ ਚੇਂਜ ਹੋ ਰਹੇ ਆ। ਤਾਂ ਇਸ ਲਈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਈਏ ਕਿ ਇਸ ਤਰੀਕੇ ਨਾਲ ਜੇ ਕੋਈ ਗੁੰਮਰਾਹ ਕਰਦਾ ਹੈ ਸਾਡੇ ਕਿਸੇ ਭੈਣ ਭਰਾ ਨੂੰ, ਤਾਂ ਅਸੀਂ ਉਹਨੂੰ ਤੁਰੰਤ ਰੋਕ ਸਕੀਏ।
ਜੀ ਜੀ
ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਆਪਣਾ ਪਲੇਟਫਾਰਮ ਤੋਂ ਇਹ ਗੱਲ ਰੱਖਣ ਦਾ ਮੌਕਾ ਮਿਲਿਆ, ਔਰ ਬੰਦੇ ਵੀ ਤੁਹਾਡੇ ਇਹ, ਹਾਂਜੀ, ਤੇ ਇਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਹੈ ਤੁਹਾਡੇ ਤੇ।
ਜੀ ਬਖਸ਼ਿਸ਼ ਹੈ, ਸ਼ੁਕਰ
ਤੇ ਇਹਦੇ ਤੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਹਾਂ ਤੇ ਹੁਣ ਵੀ ਲਗਾਤਾਰ ਜਿਹੜਾ ਕੰਮ ਕਰ ਰਹੇ ਹਾਂ Punjab ਦੇ ਵਿੱਚ ਗਰਾਊਂਡ ਲੈਵਲ ਤੇ।
ਜੀ। ਅਸੀਂ ਵੀ ਆਪਣੀ ਪੂਰੀ ਟੀਮ, ਰੇਡੀਓ ਸਾਡੇ ਲਈ ਦੀ ਸਮੁੱਚੀ ਟੀਮ, ਜਿੰਨਾ ਵੀ ਸਾਡਾ ਭਾਈਚਾਰਾ ਹੈ, ਉਹ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਸੰਗਤਾਂ ਨੂੰ ਵੱਡੇ ਪੱਧਰ ਤੇ, ਅੱਜ Punjab ਦੀ ਸਰਜ਼ਮੀਨ, ਅੱਜ ਕੱਲ੍ਹ ਤੁਸੀਂ New Zealand ਤਕਰੀਬਨ ਡੇਢ ਕੁ ਮਹੀਨੇ ਲਈ ਆਏ ਹੋ, ਹਮਿਲਟਨ, ਹੇਸਟਿੰਗ, ਕ੍ਰਾਈਸਟਚਰਚ ਦੀ ਗੱਲ ਕਰੀਏ, auckland ਗੁਰੂ ਘਰਾਂ ਵਿਖੇ ਤੁਸੀਂ ਜਿਹੜੀ ਕਥਾ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਹੋ, ਤੇ ਇਹ ਤੁਹਾਡੀ ਨਿਵੇਕਲੀ ਚੀਜ਼ ਜਿਹੜੀ ਅੱਜ ਸਾਡੇ ਮਾਧਿਅਮ ਰਾਹੀਂ ਦਿਖਾਈ ਜਾ ਰਹੀ ਹੈ।
ਜੀ ਜੀ ਬਹੁਤ ਜੀ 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 ਜੀ
ਇੱਕ ਆਪਣਾ ਸਵਾਲ ਰਹਿ ਗਿਆ ਸੀਗਾ ਜੀ ਕਿ ਆਪਾਂ ਨਾਮ ਵੀ ਜਿਵੇਂ ਦਾ ਨਾਮ ਪਰਮ ਹੈ, ਪਰਮਵੀਰ ਸਿੰਘ ਇਹਦਾ ਨਾਮ ਹੈ, ਪਰਮਵੀਰ ਸਿੰਘ ਦੇ ਨਾਮ ਤੇ ਆਪਾਂ ਕੁਝ ਹੋਰ ਵੀ ਕਹਿ ਸਕਦੇ ਹਾਂ ਕਿ ਤੂੰ HarjinderSinghMajhi ਹੈ, ਤੂੰ ਫਲਾਣਾ ਬੰਦਾ ਹੈ, ਪੋਸੀਬਿਲਿਟੀ ਹੈ ਜੀ।
ਜੀ ਜੀ ਬਿਲਕੁਲ, ਹਾਂਜੀ ਹਾਂ ਬਿਲਕੁਲ, ਉਹੀ, ਹਾਂਜੀ ਹਾਂਜੀ ਹਾਂਜੀ। ਜਿਹੜਾ ਉਹ ਕਰਦੇ ਆ ਨਾ ਆਪਾਂ, ਜਿਵੇਂ ਇਹਦਾ ਕੀ ਨਾਮ ਦੱਸਿਆ, ਪਰਮ ਵੀਰੇ, ਇੱਕ ਲੰਬਾ ਸਾਹ ਲਓ, ਅੱਖਾਂ ਬੰਦ ਕਰੋ।
ਪਰਮਵੀਰ,
ਪਰਮਵੀਰ, ਮੈਂ ਤੁਹਾਡਾ ਨਾਮ ਵਾਪਸ ਲੈ ਲਿਆ, ਤੁਸੀਂ ਬੋਲ ਨਹੀਂ ਸਕਦੇ। ਤੁਹਾਡਾ ਨਾਮ ਕੀ ਹੈ? ਬੋਲਿਆ ਨਹੀਂ ਜਾਊਗਾ। ਪੁੱਛੋ ਜੀ ਨਾਮ ਕੀ ਹੈ।
ਤੁਹਾਡਾ ਨਾਮ ਕੀ ਹੈ ਉਸਤਾਦ ਜੀ?
ਜਿੰਨਾ ਬੋਲਣ ਦੀ ਕੋਸ਼ਿਸ਼ ਕਰੋਗੇ ਭੁੱਲੋਗੇ।
ਰਮਨ ਹੈ ਤੁਹਾਡਾ ਨਾਮ ਕਿ ਪਰਮ ਹੈ ਤੁਹਾਡਾ ਨਾਮ?
ਮੈਂ ਇਹਨਾਂ ਨੂੰ ਇੱਕ ਨਾਮ ਦੇਣ ਲੱਗਿਆ, ਇਹਨਾਂ ਦਾ ਨਾਮ ਹੈ ਲਾਡੀ ਸਿੰਘ ਪਟਿਆਲਾ। ਕੀ ਨਾਮ ਹੈ ਵੀਰੇ? ਨਾਮ ਕੀ ਹੈ?
ਲਾਡੀ ਸਿੰਘ ਪਟਿਆਲਾ,
ਜ਼ੋਰ ਦੀ ਬੋਲੋ।
ਲਾਡੀ ਸਿੰਘ ਪਟਿਆਲਾ,
ਲਓ ਜੀ, ਤੁਹਾਡੇ ਵਾਲਾ ਨਾਮ ਲੈ ਲਿਆ।
ਤੇ ਜੇ ਮੈਂ ਕੁਝ ਹੋਰ ਪੁੱਛਾਂ ਕਿ ਨਾਮ ਤੁਹਾਡਾ ਕੋਈ ਹੋਰ ਹੈ ਤਾਂ ਬੋਲਣਗੇ ਕਿ ਉਹੀ ਨਾਮ ਆਏਗਾ?
ਇਹ ਕੁਝ ਵੀ ਨਹੀਂ ਬੋਲਣਗੇ ਜੀ, ਇਹ ਇਹਨਾਂ ਦਾ ਇੱਕੋ ਹੀ ਨਾਮ ਹੈ, ਲਾਡੀ ਸਿੰਘ ਪਟਿਆਲਾ।
ਤੁਹਾਡਾ ਨਾਮ ਪਰਮ ਹੈ?
ਕੀ ਨਾਮ ਹੈ?
ਲਾਡੀ ਸਿੰਘ ਪਟਿਆਲਾ,
ਲੈ,
ਤੁਹਾਡਾ ਨਾਮ ਪਰਮ ਹੈ?
ਲਾਡੀ ਸਿੰਘ ਪਟਿਆਲਾ।
ਕੀ ਨਾਮ ਹੈ? ਲਓ ਲਓ ਜੀ, ਲਾਡੀ ਸਿੰਘ ਪਟਿਆਲਾ ਵਾਪਸ ਲੈ ਲਿਆ।
ਹੁਣ ਇਹਨਾਂ ਨੂੰ ਇੱਕ ਨਾਮ ਦੇਤਾ ਨਰਿੰਦਰ ਮੋਦੀ, ਇਹੀ ਬੋਲਿਆ ਜਾਊਗਾ। ਕੀ ਨਾਮ ਹੈ?
ਨਰਿੰਦਰ ਮੋਦੀ,
ਉੱਚੀ ਬੋਲ ਕੇ ਦੱਸੋ।
ਨਰਿੰਦਰ ਮੋਦੀ,
ਨਰਿੰਦਰ ਮੋਦੀ ਵਾਪਸ ਲੈ ਲਿਆ, ਅਸਲੀ ਨਾਮ ਦੇਤਾ ਪਰਮਵੀਰ। ਕੀ ਨਾਮ ਹੈ?
ਪਰਮਵੀਰ।
ਹੁਣ ਤੁਸੀਂ ਜਦੋਂ ਇਸ ਰਿਲੈਕਸੇਸ਼ਨ ਚੋਂ ਬਾਹਰ ਆਓਗੇ, ਬਿਲਕੁਲ ਸ਼ਾਂਤ ਆਨੰਦਿਤ ਹੋਵੋਗੇ। ਇੱਕ ਦੋ ਤਿੰਨ ਬੈਕ। ਕਿਵੇਂ ਵੀਰੇ? ਇਹਨਾਂ ਨੂੰ ਪੁੱਛੋ ਜੀ ਕਿਵੇਂ ਸੀ ਨਾਮ ਬੋਲਿਆ ਜਾ ਰਿਹਾ ਸੀ?
ਪਰਮ, ਕਿਵੇਂ ਲੱਗਿਆ ਜਿਵੇਂ ਇਹਨਾਂ ਨੇ ਤੁਹਾਡਾ ਨਾਮ ਚੇਂਜ ਕਰਤਾ, ਨਰਿੰਦਰ ਮੋਦੀ ਰੱਖਤਾ, ਲਾਡੀ ਸਿੰਘ ਪਟਿਆਲਾ, ਤੁਹਾਡੇ ਦਿਮਾਗ 'ਚ ਸਹੀ ਸੀ ਕਿ ਗਲਤ ਤੁਸੀਂ ਬੋਲ ਰਹੇ ਸੀ?
ਮੈਨੂੰ ਪੂਰੀ ਹੋਸ਼ ਸੀਗੀ, ਮੈਨੂੰ ਮੇਰਾ ਨਾਮ ਮੈਂ ਬੋਲਣਾ ਚਾਹ ਰਿਹਾ ਸੀਗਾ, ਬਟ ਜਿਹੜੇ ਲਾਸਟ ਵਿੱਚ ਉਹ ਨਾਮ ਬੋਲਦੇ ਸੀ, ਤੁਹਾਡੀ ਨਹੀਂ, ਜਿਹੜੇ ਉਹ ਨਾਮ ਬੋਲਦੇ ਸੀ ਉਹ ਰਿਪੀਟ ਹੋ ਰਿਹਾ ਸੀਗਾ।
ਜੀ, ਉਹ ਰਿਪੀਟ ਹੋ ਰਿਹਾ ਸੀ, ਤੁਹਾਨੂੰ ਅੰਦਰੋਂ ਫੀਲ ਹੋ ਰਿਹਾ ਸੀ ਕਿ ਤੁਹਾਡੀ ਜ਼ੁਬਾਨ ਆਹ ਵਾਲਾ ਨਾ ਬੋਲੇਗੀ
ਉਹ ਕਹਿ ਰਿਹਾ ਸੀ ਵੀ ਇਹ ਨਾਮ ਬੋਲਣਾ, ਮੈਨੂੰ ਅੰਦਰੋਂ ਆ ਰਿਹਾ ਸੀ। ਹਾਂ, ਕਿਉਂਕਿ ਉਹਨਾਂ ਦੀ ਜ- ਮ- ਮਤਲਬ ਬੋਲ 'ਚ ਇੰਨੀ ਜ਼ਿਆਦਾ ਪਾਵਰ ਸੀ ਕਿ ਉਹੀ ਮਨ ਕਹਿਣ ਨੂੰ ਦਿਲ ਕਰ ਰਿਹਾ ਸੀ ਜੋ ਉਹ ਕਹਾਉਣਾ ਚਾਹ ਰਹੇ ਸੀ।
ਇਹਦੇ ਚ ਲਾਡੀ ਸਿੰਘ ਜੀ ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ। ਇੱਕ ਬੰਦੇ ਉਹ ਨੇ ਜਿਹੜੇ ਨਾਮ ਬਿਲਕੁਲ ਭੁੱਲ ਜਾਂਦੇ ਨੇ, ਦੂਜੇ ਬੰਦੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਨਾਮ ਯਾਦ ਰਹਿੰਦਾ ਪਰ ਬੋਲਿਆ ਉਹ ਜਾਊਗਾ ਜੋ ਮੈਂ ਕਹੂੰਗਾ।
ਜੀ।
ਇਦਾਂ ਹੁੰਦਾ,
ਕੋਈ ਇਦਾਂ ਦਾ ਵੀ ਸੀਨ ਹੈ ਕਿ ਆਪਾਂ ਕਰੀਏ ਕਿ ਹੁਣ ਕੁਝ ਮੈਂ ਬੁਲਾ ਰਿਹਾ ਤੇ ਬੋਲ ਹੀ ਨਾ ਪਾਣ?
ਇਦਾਂ ਵੀ ਹੈਗਾ।
ਆਓ ਜੀ।
ਜਿਵੇਂ ਲੰਬਾ ਸਾਹ ਲਓ, ਅੱਖਾਂ ਬੰਦ ਕਰੋ। ਇਹਨਾਂ ਦਾ ਅੱਖਾਂ ਬੰਦ ਨੇ, ਹੁਣ ਪੂਰਾ ਮੂੰਹ ਲੌਕ ਹੈ, ਸਾਰਾ ਮੂੰਹ ਲੌਕ ਹੈ, ਖੁੱਲੂਗਾ ਨਹੀਂ। ਬੁਲਾਉਣ ਦਾ ਯਤਨ ਕਰੋਗੇ ਬਿਲਕੁਲ ਨਹੀਂ ਬੋਲਿਆ ਜਾਊਗਾ, ਮੂੰਹ ਬੰਦ ਹੈ,
ਪਰਮ, ਤੂੰ ਚਾਹ ਦਾ ਬੜਾ ਸ਼ੌਕੀਨ ਹੈ, ਚਾਹ ਲੈ ਕੇ ਆਵਾਂ ਤੇਰੇ ਵਾਸਤੇ ਮਿੱਠਾ ਪਾ ਕੇ, ਗੁੜ ਪਾ ਕੇ,
ਬੋਲਿਆ ਨਹੀਂ ਜਾਊਗਾ,
ਬਿਸਕੁਟ ਨਾਲ ਲਿਆਵਾਂ, ਥਮਸ ਅਪ ਪੀਣਾ,
ਬਿਲਕੁਲ ਨਹੀਂ ਬੋਲ ਸਕਦੇ। ਇਸ਼ਾਰਾ ਤਾਂ ਕਰ ਸਕਦੇ ਨੇ, ਬੋਲ ਨਹੀਂ ਸਕਦੇ।
ਖੀਰ ਖਾਣੀ ਹੈ ਖੀਰ?
ਮੈਂ ਇੱਕੋ ਚੁਟਕੀ ਮਾਰੂੰਗਾ, ਲੌਕ ਖੁੱਲ੍ਹ ਲਓ, ਹੁਣ ਬੋਲ ਸਕਦੇ ਨੇ।
ਅੱਛਾ ਪਰਮ, ਹੁਣ ਕੀ ਫੀਲ ਹੋ ਰਿਹਾ ਸੀ? ਖੀਰ ਸੁਣ ਰਹੀ ਸੀ, ਥਮਸ ਅਪ ਸੁਣ
ਸੁਣਦਾ ਸਾਰਾ।
ਮੈਂ ਖੀ- ਮੈਂ ਮੈਂ ਖੀਰ ਦਾ ਕਹਿਣ ਜਾ ਰਿਹਾ ਸੀ ਵੀ ਮੈਂ ਖਾਣੀ ਆ, ਉਹ ਬੁੱਲ ਨਹੀਂ ਸੀ ਖੁੱਲ੍ਹ ਰਿਹਾ,
ਰਿਹਾ ਸੀ, ਥਮਸ ਅਪ।
ਮੂੰਹ ਅੱਡੋ ਵੀਰੇ ਇਦਾਂ, ਇੱਕ ਹੋਰ ਜੀ, ਹੋਰ ਅੱਡੋ। ਪਰਮ ਮੈਂ ਇੱਥੇ ਹੀ ਲੌਕ ਕਰਤਾ ਮੂੰਹ, ਇੱਥੇ ਹੀ ਲੌਕ ਹੈ। ਜਿੰਨਾ ਇਹਨੂੰ ਮੀਚਣ ਦਾ ਯਤਨ ਕਰੋਗੇ ਹੋਰ ਟਾਈਟ ਇੱਥੇ ਹੀ ਹੋ ਰਿਹਾ, ਇੱਥੇ ਹੀ ਰੁਕੂਗਾ। ਲਓ ਜੀ, ਮੂੰਹ ਨਹੀਂ ਬੰਦ ਕਰ ਸਕਦੇ।
ਤੁਸੀਂ ਮਾਰਾ ਸਾਡਾ ਬੰਦਾ ਨਾ ਮਾਰ ਦਿਓ।
<laughs> ਇੱਕੋ ਚੁਟਕੀ ਮਾਰੂੰਗਾ, ਖੁੱਲ ਗਿਆ ਲੌਕ। ਕੀ ਹੋਇਆ
ਜਕੜ ਹੋ ਗਿਆ ਵੀ ਜਿੱਦਾਂ ਜਵਾੜਾ ਜਕੜ ਹੋ ਗਿਆ।
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਹਰ ਇੱਕ ਭਾਈਚਾਰੇ ਦੇ ਮੋਬਾਈਲ ਦੇ ਉੱਤੇ ਵੀਡੀਓ ਜਾਣੀ ਚਾਹੀਦੀ ਹੈ, ਤਾਂ ਜੋ ਭਾਈ ਸਾਹਿਬ ਨੇ ਜਿੰਨੀਆਂ ਵੀ ਪਿਆਰੀਆਂ ਪਿਆਰੀਆਂ ਗੱਲਾਂ ਸਾਡੇ ਨਾਲ ਕੀਤੀਆਂ ਕਿ ਧਰਮ ਤਬਦੀਲ ਕੀਤਾ ਜਾ ਰਿਹਾ, ਧਰਮ ਪਰਿਵਰਤਨ ਹੋ ਰਿਹਾ ਕਾਫੀ।
ਜੀ? ਨਾਲੇ ਵੀਰ ਜੀ, ਲਾਡੀ ਜੀ, ਮੈਂ ਅੱਧਾ ਮਿੰਟ ਲੈਣਾ ਕਿ ਇਸ ਲੈਵਲ ਤੇ ਬੰਦੇ ਚਲੇ ਗਏ ਨੇ, ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀ ਇਨਡਾਇਰੈਕਟ ਹੁਣ ਟਾਰਗੇਟ ਕਰਨ ਲੱਗੇ ਕਿ ਜੇ ਤੁਹਾਡੇ ਘਰੇ ਕੋਈ ਮਰ ਗਿਆ ਸਾਡੇ ਖੁਸ਼ੀ, ਅਸੀਂ ਕਿਉਂ ਨਾ।
ਜੀ।
ਇਹ ਜਿਹੜੀਆਂ ਗੱਲਾਂ ਕਰਨ ਦੀ ਹਿੰਮਤ।
ਜਿਵੇਂ ਆਪਾਂ ਲਾਸਟ ਟਾਈਮ ਗੱਲ ਕੀਤੀ ਸੀ ਮਾਤਾ ਗੁਜਰ ਕੌਰ ਜੀ ਦੀ ਕਿ ਕਈਆਂ ਦੇ ਮਨਾਂ ਦੇ ਵਿੱਚ ਖਿਆਲ ਇਹ ਹੈ ਕਿ ਠੰਡੇ ਬੁਰਜ ਤੋਂ ਮਾਤਾ ਗੁਜਰ ਕੌਰ ਜੀ ਨੇ ਛਾਲ ਮਾਰੀ ਸੀ, ਪਰ ਉਹਨਾਂ ਨੇ ਦਸਮ ਦਵਾਰ ਦੇ ਵਿੱਚ ਜਾ ਕੇ ਆਪਣੇ ਜਿਹੜੇ ਪ੍ਰਾਣ ਸੀ ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਭੇਜਤੇ
ਹਾਂਜੀ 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 ਇਹ ਜੀ ਇਹ ਨੈਗੇਟਿਵ ਗੱਲਾਂ ਜਿਹੜੀਆਂ ਸਾਡੇ ਇਤਿਹਾਸ ਦੇ ਵਿੱਚ ਕਰ ਰਹੀਆਂ, ਉਹ ਬੜੇ ਤਰੀਕੇ ਨਾਲ ਟਾਰਗੇਟ ਹੋ ਰਿਹਾ।
ਜੀ। ਉਹਨੂੰ ਮਿਥਿਆਸ ਕੀਤਾ ਜਾ ਰਿਹਾ।
ਤੇ ਆਪਾਂ ਇਹ ਮਤਲਬ ਨਾ ਹੋਣ ਦਈਏ ਜੇ ਸਾਡੇ 'ਚ ਸਾਹ ਚੱਲਦੇ ਨੇ, ਅਸੀਂ ਜਿੰਦਾ ਹਾਂ।
ਜੀ ਜੀ
ਤਾਂ ਮੈਂ ਅਖੀਰ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰ ਕਰਦਾ ਤੇ New Zealand ਦੀ ਸਾਰੀ ਸੰਗਤ ਦਾ, ਜਿਹੜੇ ਹਮੇਸ਼ਾ ਹੀ ਬਹੁਤ ਪਿਆਰ ਕਰਦੇ ਨੇ ਤੁਹਾਡਾ, ਸਾਡੇ ਵਾਲੇ ਰੇਡੀਓ ਦਾ, ਤੇ ਨਾਮ ਵੀ ਤੁਹਾਡਾ ਬੜਾ ਪਿਆਰਾ ਹੈ, ਸਾਡੇ ਵਾਲਾ ਰੇਡੀਓ, ਬਿਲਕੁਲ ਅਪਣੱਤ ਪੈਦਾ ਹੁੰਦੀ ਹੈ ਨਾਮ ਲੈਂਦੇ ਹੀ।
ਮਿਹਰਬਾਨੀ ਜੀ
ਤੇ ਵੀਰ ਗੁਰਦੀਪ ਸਿੰਘ ਬਸਰਾ ਹੋਰਾਂ ਦਾ ਵੀ ਧੰਨਵਾਦੀ ਹਾਂ, ਇਸ ਵਾਰ ਉਹਨਾਂ ਨੇ ਸਾਰਾ ਪ੍ਰਬੰਧ ਕੀਤਾ, ਮਤਲਬ ਇੱਥੇ ਸੱਦਣ ਦਾ ਮੈਨੂੰ ਸਾਰਾ।
ਜੀ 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 ਜੀ,
ਤਾਂ ਸਾਰਿਆਂ ਦਾ ਤੁਹਾਡਾ ਬਹੁਤ ਧੰਨਵਾਦ ਵੀਰ ਜੀ।
ਮਿਹਰਬਾਨੀ।